ਜਦੋਂ ਇੱਥੋਂ ਜਾਣ ਦੇ ਚਾਅ ਕੁਝ ਹੋਰ ਹੁੰਦੇ ਆ ਨੌਜਵਾਨਾਂ ਦੇ, ਬਾਅਦ ਵਿੱਚ ਉੱਥੋਂ ਫੋਨ ਕਰਕੇ ਕਹਿੰਦੇ ਤੁਸੀਂ ਨਾ ਫਸਿਓ, ਮੈਂ ਤਾਂ ਵਧੀਆ ਸੀਗਾ। ਅਗਲਾ ਕਹਿੰਦਾ ਜੀ ਮੈਂ ਦੁਕਾਨ ਚਲਾਉਂਦਾ।
ਲਿਖਿਆ ਪੜ੍ਹਦੇ ਹਾਂ ਕਿ ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਸਿੰਪਲ ਵਿਆਹ ਕਰਨ, ਨਾ ਕੋਈ ਕਰਜ਼ਾ ਚੜੇ ਸਿਰ ਤੇ, ਨਾ ਹੀ ਆਤਮ ਹੱਤਿਆ।
ਕਿ ਲੋਕ ਕੀ ਕਹਿਣਗੇ ਜਾਂ ਮੇਰੇ ਰਿਸ਼ਤੇਦਾਰ ਕਹਿਣਗੇ ਕਿ ਇਹਨਾਂ ਕੋਲੋਂ ਇੱਕ ਦੋ ਜਵਾਕ ਆ, ਉਹ ਵੀ ਨਹੀਂ ਚੰਗੇ ਸਕੂਲਾਂ 'ਚ, ਕਿ ਪੰਜਵੀਂ ਦੇ ਬੱਚੇ ਨੇ ਬਹੁਤ ਵੱਡੀ ਪੜ੍ਹਾਈ ਨਹੀਂ ਕਰਨੀ।
ਪੜ੍ਹਾਈ। Prime khalas tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ Ramandeep kaur ਤੇ ਅੱਜ ਹਰ ਵਾਰ ਦੀ ਤਰ੍ਹਾਂ ਫੇਰ ਨੇ ਸਾਡੇ ਨਾਲ ਸਰਦਾਰ ਪ੍ਰਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਦੀਪ ਸਿੰਘ ਜੀ, ਅਸੀਂ ਨਾਰਮਲ ਘਰਾਂ ਦੀਆਂ ਗੱਲਾਂ ਦੇ ਵਿੱਚ ਜਾਂ ਆਪਾਂ ਸਮਾਜ 'ਚ ਬਾਹਰ ਵਿਚਰਦੇ ਹਾਂ ਜਾਂ ਆਪਾਂ ਘਰਾਂ ਦੀਆਂ ਗੱਲਾਂ ਹੀ ਦੇਖਦੇ ਹਾਂ, ਮਾੜੇ ਕੰਮਾਂ 'ਚ ਤਾਂ ਲੋਕਾਂ ਨੇ ਕਹਿਣਾ ਹੀ ਕਹਿਣਾ ਕਿ ਲੋਕ ਕੀ ਕਹਿਣਗੇ, ਹੈ ਨਾ। ਜਦੋਂ ਕੋਈ ਲੋਕ ਚੰਗੇ ਕੰਮ ਦੀ ਸ਼ੁਰੂਆਤ ਕਰਦੇ ਆ ਜਾਂ ਕੋਈ ਬੱਚਾ ਆਪਦਾ ਇੱਕ ਫੀਲਡ ਚੁਣਨ ਦੀ ਕੋਸ਼ਿਸ਼ ਕਰਦਾ ਜਾਂ ਉਹਦਾ ਕਿਸੇ ਫੀਲਡ 'ਚ ਇੰਟਰਸਟ ਆ, ਉਦੋਂ ਵੀ ਉਹ ਇਹ ਗੱਲਾਂ ਸੋਚਣ ਲੱਗ ਜਾਂਦੇ ਆ ਕਿ ਲੋਕ ਕੀ ਕਹਿਣਗੇ।
ਹਾਂਜੀ ਰਮਨ, ਵਾਕਈ ਇਹ ਗੱਲ ਹੈਗੀ ਆ ਕਿ ਸਮਾਜ ਦੇ ਅੰਦਰ ਬਹੁਤ ਵਾਰੀ ਮੈਨੂੰ ਲੱਗਦਾ ਕਿ ਤਰੱਕੀ ਇਸੇ ਕਰਕੇ ਵੀ ਰੁਕ ਜਾਂਦੀ ਆ, ਕਿਉਂਕਿ ਬੰਦਾ ਮਨ ਦੇ ਵਿੱਚ ਇਹ ਗੱਲਾਂ ਸੋਚਦਾ ਵਾ ਕਿ ਮੇਰਾ ਸਮਾਜ ਕੀ ਕਹੂਗਾ ਜਾਂ ਮੇਰੇ ਲੋਕ ਕੀ ਕਹਿਣਗੇ, ਹਨਾ, ਮੇਰਾ ਚੌਗਿਰਦਾ ਮੇਰੇ ਬਾਰੇ ਕੀ ਗੱਲਾਂ ਕਰਦਾ ਹੋਊਗਾ।
ਹਾਂਜੀ। ਹਾਂਜੀ।
ਤੁਸੀਂ ਦੇਖੋ ਕਿ ਜ਼ਿਆਦਾ ਸਮਾਜ ਦੇ ਅੰਦਰ ਜਿਹੜੀ ਉਲਝਣ ਤਾਣੀ ਬਣੀ ਹੋਈ ਆ, ਉਹ ਮੈਨੂੰ ਲੱਗਦਾ ਇਹਨਾਂ ਗੱਲਾਂ ਕਰਕੇ ਹੀ ਆ, ਹਨਾ, ਇਹਨਾਂ ਕਾਰਨਾਂ ਕਰਕੇ ਹੀ ਆ ਕਿ ਬੰਦਾ ਇਹੀ ਚੀਜ਼ ਸੋਚਣ ਤੇ ਲੱਗਿਆ ਹੋਇਆ ਵਾ ਕਿ ਮੈਂ ਆਹ ਕੰਮ ਕਰਾਂ ਸ਼ੁਰੂ ਜਾਂ ਨਾ ਕਰਾਂ, ਜੇ ਕਰੂੰਗਾ ਤੇ ਲੋਕ ਕੀ ਕਹਿਣਗੇ, ਜੇ ਮੈਂ ਨਾ ਕਰੂੰਗਾ ਤੇ ਲੋਕ ਫੇਰ ਵੀ ਕੀ ਕਹਿਣਗੇ, ਹਨਾ।
ਕਿ ਨਾ ਕਰਾਂ। ਹਾਂਜੀ।
ਸਿਆਣੇ ਕਹਿੰਦੇ ਹੁੰਦੇ ਸੀ ਲੋਕਾਂ ਦਾ ਕੰਮ ਆ ਗੱਲਾਂ ਕਰਨੀਆਂ।
ਹਾਂਜੀ।
ਤੁਸੀਂ ਜੋ ਤੁਹਾਡਾ ਮਨ ਕਹਿੰਦਾ ਵਾ, ਜੋ ਤੁਹਾਡਾ ਦਿਮਾਗ ਅਸੈਪਟ ਕਰਦਾ ਵਾ ਕਿ ਮੈਨੂੰ ਇਹ ਕੰਮ ਕਰ ਲੈਣਾ ਚਾਹੀਦਾ ਵਾ, ਇਹ ਕੰਮ ਮੇਰੇ ਲਈ ਬਣਿਆ ਵਾ, ਕਹਿੰਦੇ ਕਿ ਉਹ ਕਰ ਲੈਣਾ ਚਾਹੀਦਾ ਵਾ, ਹਨਾ। ਲੋਕਾਂ ਵੱਲ ਵੇਖਣਾ ਨਹੀਂ ਚਾਹੀਦਾ, ਲੋਕਾਂ ਦੇ ਮੂੰਹ ਵੱਲ ਵੇਖਣਾ ਨਹੀਂ ਚਾਹੀਦਾ ਕਿ ਲੋਕ ਕੀ ਕਹਿਣਗੇ, ਲੋਕ ਆ ਕੇ ਹੈਲਪ ਕਰਾਉਣਗੇ, ਲੋਕ ਮਦਦ 'ਚ ਖੜਨਗੇ। ਨਹੀਂ, ਤੁਹਾਨੂੰ ਆਪਣੀ ਆਪ ਬਾਲ ਕੇ ਸੇਕਣੀ ਪੈਣੀ ਆ, ਹਨਾ।
ਹਾਂਜੀ।
ਇਹ ਗੱਲ ਆਮ ਅਸੀਂ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ। ਮੈਂ ਇੰਨੀ ਵੀ ਗੱਲ ਕਈ ਵਾਰੀ ਨੋਟ ਕਰਦਾ ਰਮਨ ਕਿ ਆਪਾਂ ਜਦੋਂ ਸਾਡੇ ਪਿੰਡਾਂ ਦੇ ਪਰਿਵਾਰਾਂ ਦੇ ਵੱਲ ਨਿਗਾਹ ਮਾਰਦੇ ਹਾਂ ਨਾ, ਮੇਰਾ ਜ਼ਿਆਦਾ ਬੱਚਿਆਂ ਦੇ ਨਾਲ ਰਹਿਣ ਸਹਿਣ ਆ, ਤੁਹਾਨੂੰ ਪਤਾ ਵਾ ਕਿ ਕਲਾਸਾਂ ਲਾਉਂਦੇ ਆ, ਬੱਚਿਆਂ ਦੇ ਨਾਲ ਮਿਲਾਪ ਰਹਿੰਦਾ ਹੁੰਦਾ ਨਾ, ਪਰਿਵਾਰਾਂ ਦੇ ਨਾਲ, ਉਹਨਾਂ ਦੇ ਨਾਲ ਮਿਲਾਪ ਰਹਿੰਦਾ ਆਪਣਾ।
ਹਾਂਜੀ। ਹਾਂਜੀ।
ਮੈਂ ਕਈ ਵਾਰੀ ਇਹ ਗੱਲ ਨੋਟ ਕਰਦਾ ਹੁੰਦਾ ਵਾ ਕਿ ਕਈ ਫੈਮਲੀਆਂ ਮੀਡੀਅਮ ਹੁੰਦੀਆਂ ਵਾ, ਹਨਾ, ਜਿਹੜੇ ਆਪਦੇ ਘਰ ਦਾ ਖਰਚਾ ਮਸਾਂ ਮੈਨੇਜ ਕਰਦੇ ਆ ਵਿਚਾਰੇ, ਪਰ ਤੁਸੀਂ ਉਹਨਾਂ ਨੂੰ ਨੋਟ ਕੀਤਾ ਹੋਊਗਾ, ਉਹ ਵੀ ਇਸ ਸਮਾਜ ਦੀ ਦੌੜ ਦੇ ਅੰਦਰ, ਲੋਕਾਚਾਰੀ ਦੀ ਦੌੜ ਦੇ ਅੰਦਰ ਆਪੋ ਆਪਣੇ ਬੱਚਿਆਂ ਨੂੰ ਚੰਗੇ ਕਨਵੈਂਟ ਸਕੂਲਾਂ ਦੇ ਵਿੱਚ ਲਾ ਰਹੇ ਆ, ਹਨਾ।
ਹਾਂਜੀ। ਹਾਂਜੀ, ਇਸੇ ਕਰਕੇ ਕਿ ਵੀ ਲੋਕ ਕੀ ਕਹਿਣਗੇ, ਵੀ ਇੱਕ ਬੱਚਾ ਇਹਨਾਂ ਤੋਂ ਜਾਂ ਦੋ ਬੱਚੇ ਵੀ ਨਹੀਂ ਪੜ੍ਹਾ ਹੁੰਦੇ।
ਲੋਕ ਕੀ ਕਹਿਣਗੇ, ਇਹ ਵੀ ਨਹੀਂ ਪੜ੍ਹਾਏ ਜਾਂਦੇ, ਹਨਾ। ਪਹਿਲਾਂ ਆਪਣੇ ਪਹਿਲਾ ਸਮਾਂ ਸੀਗਾ ਜਿਹੜਾ ਪੁਰਾਣਾ ਸਮਾਂ, ਉਦੋਂ ਸਰਕਾਰੀ ਸਕੂਲ ਹੁੰਦੇ ਸੀਗੇ, ਚੰਗਾ ਹੋਵੇ ਭਾਵੇਂ ਮੀਡੀਅਮ ਪਰਿਵਾਰ ਹੋਵੇ, ਭਾਵੇਂ ਕਿ ਗਰੀਬੀ ਰੇਖਾ ਵਾਲਾ ਪਰਿਵਾਰ ਹੋਵੇ, ਹਰ ਪਰਿਵਾਰ ਦਾ ਬੱਚਾ ਉਸ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿੱਥੇ ਜਾਇਜ਼ ਪੜ੍ਹਾਈ ਹੁੰਦੀ ਸੀਗੀ।
ਹਾਂਜੀ। ਸਾਰੇ ਲੋਕ ਹੀ ਸਰਕਾਰੀ 'ਚ ਪੜ੍ਹਾਉਂਦੇ ਸੀ। ਹਾਂਜੀ। ਹਾਂਜੀ।
ਅੱਜ ਪ੍ਰਾਈਵੇਟ ਜਿੰਨੇ ਕਨਵੈਂਟ ਸਕੂਲ ਨੇ, ਉਹਨਾਂ ਵਿੱਚ ਮਹਿੰਗੀਆਂ ਪੜ੍ਹਾਈਆਂ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਨੇ।
ਹਾਂਜੀ।
ਮਾਂ ਪਿਓ ਸਿਰਫ ਤੇ ਸਿਰਫ ਇਸ ਕਰਕੇ, ਭਾਵੇਂ ਕਿ ਉਹ ਦਿਹਾੜੀਦਾਰ ਆ ਬੰਦਾ, ਉਹ ਦਿਹਾੜੀ ਕਰਕੇ ਆਉਂਦਾ, ਉਹ ਇਸ ਕਰਕੇ ਜ਼ਿਆਦਾ ਨਹੀਂ ਕਰ ਰਿਹਾ ਕਿ ਮੇਰਾ ਬੱਚਾ ਆਉਣ ਵਾਲੇ ਸਮੇਂ 'ਚ ਤਰੱਕੀ ਕਰੂਗਾ, ਮੈਂ ਚੰਗੇ ਸਕੂਲਾਂ ਦੇ ਵਿੱਚ ਪੜ੍ਹਾ ਕੇ ਇਹਨੂੰ ਕਿਸੇ ਚੰਗੀ ਜੌਬ 'ਤੇ ਲਾ ਦੂੰਗਾ, ਹਨਾ।
ਹਾਂਜੀ।
ਭਾਵੇਂ ਕਿ ਉਹ ਵਿਸ਼ਾ ਵੱਖਰਾ ਵਾ ਕਿ ਅੱਜ ਬੱਚੇ ਸਾਡੇ ਜੌਬ ਕਿੰਨੀ ਕੁ ਗਿਣਤੀ ਦੇ ਵਿੱਚ ਕਰ ਰਹੇ ਆ, ਹਨਾ।
ਹਾਂਜੀ।
ਸਾਰੇ ਬੱਚਿਆਂ ਦੀ ਦੌੜ ਤਾਂ ਫੋਰਨ ਬਣੀ ਹੋਈ ਆ ਕਿ ਅਸੀਂ ਕੈਨੇਡਾ ਜਾਣਾ ਵਾ, ਅਸੀਂ ਆਸਟ੍ਰੇਲੀਆ ਜਾਣਾ ਵਾ।
ਹਾਂਜੀ। ਹਾਂਜੀ।
ਪਰ ਗੱਲ ਕਰੀਏ ਮਾਪਿਆਂ ਦੀ, ਮਾਪੇ ਹਮੇਸ਼ਾ ਇਹ ਸੋਚਦੇ ਆ ਕਿ ਲੋਕ ਕੀ ਕਹਿਣਗੇ, ਜਾਂ ਮੇਰੇ ਰਿਸ਼ਤੇਦਾਰ ਕਹਿਣਗੇ ਕਿ ਇਹਨਾਂ ਕੋਲੋਂ ਇੱਕ ਦੋ ਜਵਾਕ ਆ, ਉਹ ਵੀ ਨਹੀਂ ਚੰਗੇ ਸਕੂਲਾਂ 'ਚ ਪੜ੍ਹਾਏ ਗਏ, ਹਨਾ।
ਹਾਂਜੀ। ਪੜ੍ਹਾਏ ਗਏ, ਹਾਂਜੀ।
ਭਾਵੇਂ ਕਿ ਪੰਜਵੀਂ ਦੇ ਬੱਚੇ ਨੇ ਬਹੁਤ ਵੱਡੀ ਪੜ੍ਹਾਈ ਨਹੀਂ ਕਰਨੀ ਗੀ, ਉਹਨਾਂ ਨੂੰ ਬੇਸਿਕ ਚੀਜ਼ਾਂ ਨੇ, ਉਹਨਾਂ ਨੂੰ ਨਾਰਮਲ ਸਕੂਲ 'ਚ ਵੀ ਪੜ੍ਹਾਇਆ ਜਾ ਸਕਦਾ ਵਾ।
ਹਾਂਜੀ, ਉਹਨਾਂ ਨੇ ਬੇਸਿਕ ਚੀਜ਼ਾਂ ਹੀ ਸਿੱਖਣੀਆਂ, ਬਹਿਣਾ, ਉੱਠਣਾ, ਗੱਲਬਾਤ ਕਰਨੀ।
ਮੈਂ ਸਮਝਦਾ ਵਾਂ ਕਿ ਚੰਗੀਆਂ ਜੋਬਾਂ 'ਤੇ ਜੇਕਰ ਅਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਦੇਖਦੇ ਹਾਂ, ਉਹਨਾਂ ਤੋਂ ਜੇ ਤੁਸੀਂ ਪੁੱਛੋਗੇ, ਉਹ ਬਹੁਤੇ ਸਰਕਾਰੀ ਕਾਲਜਾਂ ਦੇ ਪੜ੍ਹੇ ਹੋਏ ਆ, ਸਰਕਾਰੀ ਯੂਨੀਵਰਸਿਟੀਆਂ ਦੇ ਜਾਂ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਨੇ, ਹਨਾ।
ਹਾਂਜੀ। ਤੇ ਸਰਕਾਰੀ ਸਕੂਲਾਂ ਦੇ। ਹਾਂਜੀ। ਹਾਂਜੀ।
ਜਿਹਨੇ ਪੜ੍ਹ ਕੇ ਤਰੱਕੀ ਕਰਨੀ ਆ, ਜਿਨ੍ਹਾਂ ਨੂੰ ਮਾਂ ਪਿਓ ਦੀ ਮਿਹਨਤ ਦਾ ਪਤਾ ਵਾ, ਉਹ ਬੱਚੇ ਸਿਆਣੇ ਜਿਹੜੇ ਨੇ, ਉਹ ਸਰਕਾਰੀ ਸਕੂਲਾਂ ਦੇ ਵਿੱਚੋਂ ਘੱਟ ਮਹਿੰਗੀਆਂ ਪੜ੍ਹਾਈਆਂ ਜਿਹੜੀਆਂ ਨੇ, ਉਹਨਾਂ ਤੋਂ ਬਿਨਾਂ ਵੀ ਉਹ ਤਰੱਕੀ ਕਰ ਜਾਂਦੇ ਨੇ, ਉੱਥੇ ਫਿਰ ਵੀ ਆਪਣੀ ਮੰਜ਼ਿਲ 'ਤੇ ਜੋਬ 'ਤੇ ਲੱਗ ਜਾਂਦੇ ਨੇ।
ਹਾਂਜੀ। ਹਾਂਜੀ। ਹਾਂਜੀ, ਜੇ ਉਹ ਮਿਹਨਤ ਕਰਨਗੇ ਤਾਂ।
ਜਿੰਨਾ ਜਿਹੜੇ ਹਾਂਜੀ, ਜਿਹੜੇ ਬੱਚੇ ਕਹਿ ਲਓ ਕਿ ਚੰਗੇ ਸਕੂਲਾਂ ਦੇ ਵਿੱਚ ਅਸੀਂ ਮਹਿੰਗੀਆਂ ਪੜ੍ਹਾਈਆਂ ਕਰਵਾਉਂਦੇ ਹਾਂ ਲੋਕਾਂ ਦੇ ਦੇਖਾ ਦੇਖੀ ਦੇ ਵਿੱਚ ਕਿ ਫਲਾਨੇ ਨੇ ਆਪਣੇ ਬੱਚੇ ਉਸ ਸਕੂਲੇ ਲਾਏ ਆ, ਮੈਂ ਵੀ ਲਾਵਾਂ, ਹਨਾ।
ਹਾਂਜੀ, ਮੈਂ ਵੀ ਲਾਵਾਂ।
ਆਂਢੀ ਗੁਆਂਢੀ ਕਹਿੰਦੇ ਵੀ ਆ ਕਿ ਆਪਣੇ ਆਪਣੇ ਬੱਚਿਆਂ ਨੂੰ ਉਸ ਸਕੂਲੇ ਲਾਓ, ਫਲਾਨਾ ਸਕੂਲ ਚੰਗਾ ਵਾ, ਫਲਾਨਾ ਮਾੜਾ ਵਾ।
ਕੰਪੈਰੀਜ਼ਨ ਕਰਦੇ ਆ।
ਹਾਂ, ਪਰਿਵਾਰ ਦੇ ਵਿੱਚ ਇਹ ਡਿਸਕਸ ਹੁੰਦੀ ਆ ਕਿ ਯਾਰ ਫਲਾਨਾ ਇਹ ਐਂ ਕਹੂਗਾ ਮੈਨੂੰ, ਫਲਾਨੇ ਨੇ ਜੇ ਐਂ ਕਹਿਤਾ, ਫਲਾਨਾ ਇੰਜ ਕਹੂਗਾ ਕਿ ਜਵਾਕ ਨਹੀਂ ਪੜ੍ਹਾਏ ਜਾਂਦੇਗੇ, ਜਵਾਕਾਂ ਨੂੰ ਮੈਂ ਚੰਗੇ ਸਕੂਲਾਂ ਦੇ ਵਿੱਚ ਲਾਉਣਾ।
ਹੂੰ। ਹਾਂਜੀ। ਹਾਂਜੀ।
ਤੁਸੀਂ ਇੱਥੋਂ ਤੱਕ ਛੱਡੋ, ਚੰਗੇ ਸਕੂਲਾਂ ਵਿੱਚ ਪੜ੍ਹ ਰਹੇ ਬੱਚਿਆਂ ਨੂੰ ਵੀ ਟਿਊਸ਼ਨਾਂ 'ਤੇ ਲਾਇਆ ਜਾ ਰਿਹਾ।
ਹਾਂਜੀ। ਹਾਂਜੀ।
ਟਿਊਸ਼ਨ 'ਤੇ ਲਾਉਣ ਦਾ ਕਾਰਨ ਕੀ ਆ? ਕਿਉਂਕਿ ਬਸ ਲੋਕ ਕੀ ਕਹਿਣਗੇ, ਕਹਿਣਗੇ ਕਿ ਇਹਨਾਂ ਤੋਂ ਟਿਊਸ਼ਨ ਵੀ ਪੜ੍ਹਾਇਆ ਜਿੰਨੀ ਜਾਂਦਾ ਜਵਾਕਾਂ ਨੂੰ, 500-700 ਰੁਪਈਆ ਫੀਸ ਹੀ ਆ, ਜਵਾਕਾਂ ਦਾ ਇਹ ਭਵਿੱਖ ਨਹੀਂ ਚਾਹੁੰਦੇਗੇ, ਇਹ ਆਪਣੇ ਜਵਾਕਾਂ ਨੂੰ ਬਸ ਐਂ ਰੋਲ ਕੇ ਰੱਖਣਾ ਚਾਹੁੰਦੇ ਆ।
ਦੇਖਾ ਦੇਖੀ 'ਚ। ਹਾਂਜੀ। ਹਾਂਜੀ। ਹਾਂਜੀ।
ਮਾਂ ਪਿਓ ਦੇ ਦਿਮਾਗ ਦੇ ਅੰਦਰ ਵੀ ਇਹ ਚੀਜ਼ ਆਉਂਦੀ ਆ ਕਿ ਮੈਂ ਆਪਣੇ ਬੱਚੇ ਨੂੰ ਚੰਗੇ ਸਕੂਲ ਦੇ ਵਿੱਚ ਲਾਵਾਂ।
ਜੀ ਜੀ।
ਉਹ ਇਸ ਕਰਕੇ ਨਹੀਂ ਲਾ ਰਿਹਾ ਕਿ ਇਹਦਾ ਭਵਿੱਖ ਸੋਹਣਾ ਬਣੂਗਾ, ਇਹ ਚੰਗਾ ਐਜੂਕੇਟਡ ਹੋ ਜਾਊਗਾ, ਇਸ ਕਰਕੇ ਨਹੀਂ ਲਾ ਰਿਹਾ।
ਹਾਂਜੀ।
ਉਹ ਸਿਰਫ ਤੇ ਸਿਰਫ ਬਹੁਤੇ, ਮੈਂ ਇਹ ਨਹੀਂ ਕਹਿੰਦਾ ਸਾਰੇ, ਬਹੁਤੇ ਮਾਂ ਪਿਓ ਵੀ ਇਸ ਕਰਕੇ ਲਾ ਰਹੇ ਆ ਕਿ ਲੋਕਾਚਾਰੀ ਕਰਕੇ, ਮੇਰਾ ਸਮਾਜ ਦੇ ਵਿੱਚ ਇਹ ਨਾ ਗੱਲਾਂ ਹੋਣ ਕਿ ਫਲਾਣੇ ਨੇ ਆਪਦੇ ਜਵਾਕ ਨੂੰ ਪੜ੍ਹਾਇਆ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਜੇ ਕਮਾਈ ਕਰਦੇ ਸੀ, ਕਮਾਈ ਕਰਦੇ ਕਿੰਨਾਂ ਵਾਸਤੇ ਸੀ?
ਹਾਂਜੀ।
ਆਪਣੇ ਬੱਚਿਆਂ ਵਾਸਤੇ ਕਰਦੇ ਸੀ, ਪਰ ਬੱਚੇ ਨਹੀਂ ਚੰਗੇ ਸਕੂਲਾਂ 'ਚ ਪੜ੍ਹਾਏ ਗਏ ਕਈ ਵਾਰ।
ਹਾਂਜੀ। ਇੱਕ ਇੱਕ ਆਪਦਾ ਸਟੇਟਸ ਸ਼ੋਅ ਕਰਨ ਲਈ ਆਪਦੇ ਆਂਢੀ ਗੁਆਂਢੀ ਦੇ ਸਾਹਮਣੇ ਕਿ ਉਹ ਕੀ ਕਹੂਗਾ, ਲੋਕ ਬਹੁਤ ਵਾਰੀ ਵੱਡੇ ਵੱਡੇ ਕਰਜ਼ਿਆਂ ਥੱਲੇ ਆ ਜਾਂਦੇ ਆ, ਹਨਾ, ਫਿਰ ਉਹ ਸਮ ਟਾਈਮ ਸੁਸਾਈਡ ਵੀ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹਨਾਂ ਬੱਚਿਆਂ ਦਾ ਪਿੱਛੇ ਰਹਿ ਵੀ ਕੋਈ ਨਹੀਂ ਜਾਂਦਾ।
ਹਾਂ। ਜੀ। ਹੂੰ ਹੂੰ
ਉਹੀ ਜੇ ਆਪਦੇ ਪਰਿਵਾਰ ਨਾਲ ਬਹਿ ਕੇ ਗੱਲ ਕਰਨ, ਹਨਾ, ਆਪਦੇ ਵਿੱਤ ਦੇ ਅਨੁਸਾਰ ਉਹ ਸਕੂਲ ਚੁਣਨ ਤੇ ਇਸ ਗੱਲ 'ਤੇ ਨਾ ਧਿਆਨ ਦੇਣ ਕਿ ਲੋਕ ਕੀ ਕਹਿਣਗੇ, ਹਨਾ, ਮੈਨੂੰ ਲੱਗਦਾ ਉਹ ਜ਼ਿਆਦਾ ਆਪਦੀ ਜ਼ਿੰਦਗੀ 'ਚ ਸਕਸੈਸਫੁਲ ਹੋਣਗੇ, ਆਪਦੇ ਬੱਚੇ ਨੂੰ ਪੜ੍ਹਾ ਪਾਉਣਗੇ, ਨਾਲੇ ਉਹਨਾਂ ਦਾ ਬੱਚਾ ਵੀ ਸਮਝੂਗਾ ਕਿ ਸਾਡੇ ਪੇਰੈਂਟਸ ਨੇ ਸਾਨੂੰ ਕਿਹੜੇ ਹਾਲਾਤਾਂ 'ਚ ਰਹਿ ਕੇ ਪੜ੍ਹਾਇਆ ਤੇ ਉਹ ਵੀ ਆਪਦੀ ਜ਼ਿੰਦਗੀ 'ਚ ਅੱਗੇ ਹਾਰਡ ਵਰਕ ਕਰੂਗਾ।
ਹੂੰ ਹੂੰ। ਰਮਨ, ਆਪਾਂ ਪਹਿਲਾਂ ਵੀ ਕਈ ਵਾਰ ਇਸ ਗੱਲ ਤੇ ਜ਼ਿਕਰ ਕੀਤਾ ਵਾ ਕਿ ਲੋਕਾਂ ਨੂੰ ਜਾਂ ਆਪਾਂ ਨੂੰ ਸਾਰਿਆਂ ਨੂੰ ਹੀ, ਹਨਾ, ਆਪਾਂ ਸਮਾਜ ਦਾ ਹਿੱਸਾ ਵਾਂ, ਆਪਾਂ ਸਾਰਿਆਂ ਨੂੰ ਜਾਂ ਤਾਂ ਤੁਸੀਂ ਆਪਦੀ ਮਨ ਦੀ ਮੰਨੋ, ਆਪਦੇ ਦਿਮਾਗ ਨਾਲ ਸੋਚੋ ਕਿ ਮੈਨੂੰ ਆਹ ਕੰਮ ਕਰਨ ਦੇ ਵਿੱਚ ਫਾਇਦਾ ਵਾ ਜਾਂ ਨੁਕਸਾਨ ਆ, ਜੇ ਫਾਇਦਾ ਲੱਗਦਾ ਤੇ ਉਹ ਕਰੋ, ਜਾਂ ਹਾਂ ਕਰੋ ਆਪਦੀ ਮਨ ਦੀ।
ਹਾਂਜੀ। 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 ਹਾਂਜੀ, ਸੁਣੋ, ਸੁਣੋ ਸਭ ਦੀ, ਕਰੋ ਮਨ ਦੀ। ਹਾਂਜੀ।
ਜਾਂ ਫਿਰ ਤੁਸੀਂ ਆਪਣੀ ਫੈਮਿਲੀ, ਤੁਹਾਡੀ ਫੈਮਿਲੀ ਆ, ਤੁਸੀਂ ਤਿੰਨ ਚਾਰ ਫੈਮਿਲੀ ਦੇ ਮੈਂਬਰ ਹੋ, ਫੈਮਿਲੀ ਦੇ ਵਿੱਚ ਬੈਠ ਕੇ ਮੈਨੂੰ ਲੱਗਦਾ ਡਿਸਕਸ਼ਨ ਕਰਨੀ ਚਾਹੀਦੀ ਆ ਕਿ ਹੁਣ ਆਪਾਂ ਆਹ ਫੈਸਲਾ ਲੈਣਾ, ਇਹਦੇ ਬਾਰੇ ਸਾਡਾ ਫੈਸਲਾ ਕਿੰਨਾ ਕੁ ਵਧੀਆ ਰਹਿ ਸਕਦਾ।
ਹਾਂਜੀ।
ਜੇਕਰ ਫੈਮਿਲੀ ਦੇ ਸਾਰੇ ਪਰਿਵਾਰ ਦੇ ਮੈਂਬਰਾਂ ਦੀ ਰਾਏ ਬਣ ਜਾਂਦੀ ਆ ਕਿ ਆਹ ਕੰਮ ਕਰ ਲੈਣਾ ਚਾਹੀਦਾ, ਮੈਨੂੰ ਲੱਗਦਾ ਲੋਕ ਕੀ ਕਹਿਣਗੇ ਇਸ ਗੱਲ ਤੇ ਸਾਨੂੰ ਪਰਵਾਹ ਨਹੀਂ ਕਰਨੀ ਚਾਹੀਦੀ, ਆਪਣੀ ਫੈਮਿਲੀ ਦੇ ਫੈਸਲੇ ਨੂੰ ਮੰਨਦਿਆਂ ਹੋਇਆਂ ਉਹ ਕੰਮ ਕਰ ਲੈਣਾ ਚਾਹੀਦਾ, ਹਨਾ।
ਹਾਂਜੀ।
ਭਾਵੇਂ ਕੋਈ ਵੀ ਹੋਵੇ, ਇਕੱਲਾ ਬੱਚੇ ਦੇ ਸਕੂਲ ਜਾਂ ਟਿਊਸ਼ਨ ਪੜ੍ਹਨ ਦਾ ਫੈਸਲਾ ਨਹੀਂਗਾ, ਬੜੇ ਸਾਰੇ ਹੋਰ ਵੀ ਫੈਸਲੇ ਆ ਜਿਹੜੇ ਅਸੀਂ ਲੋਕਾਂ ਦੇ ਵੱਲ ਵੇਖ ਕੇ ਕਰਦੇ ਆ। ਕਈ ਵਾਰ ਤੁਸੀਂ ਬੱਚੇ ਇਹੋ ਜਿਹੇ ਵੇਖੇ ਹੋਣਗੇ, ਬੱਚੇ ਵੀ ਕਈ ਵਾਰੀ ਆਪਣੀ ਭਵਿੱਖ ਨੂੰ ਲੈ ਕੇ ਅੱਗੇ ਨਹੀਂ ਕਰ ਪਾਉਂਦੇਗੇ, ਉਹਨਾਂ ਦਾ ਮਨ ਦਾ ਸ਼ੌਂਕ ਕੁਛ ਹੋਰ ਹੁੰਦਾ ਵਾ, ਪਰ ਉਹ ਕੁਛ ਲਾਈਨ ਹੋਰ ਫੜ ਲੈਂਦੇ ਆ। ਕਾਰਨ ਕੀ ਆ?
ਡਰ ਤੋਂ ਹੀ, ਲੋਕਾਂ ਦੇ ਡਰ ਤੋਂ।
ਕੋਈ ਲੋਕ ਕੀ ਕਹਿਣਗੇ, ਸਮਾਜ ਕਹੂਗਾ ਕਿ ਲੈ ਆਹ ਕੋਈ ਕੰਮ ਕਰਨ ਵਾਲਾ ਵਾ।
ਹਾਂਜੀ।
ਜਿਵੇਂ ਆਪਾਂ ਨੂੰ ਪਿਛਲੀ interview ਦੇ ਵਿੱਚ ਇੱਕ ਜਿਹੜੀ ਪਲੇਅਰ ਲੜਕੀ ਸੀ ਆਪਣੇ ਕੋਲੇ ਆਈ, ਉਹਨੇ ਵੀ ਇਹ ਗੱਲ ਜ਼ਿਕਰ ਕੀਤਾ ਸੀਗਾ ਕਿ ਮੇਰੇ ਮਾਂ-ਪਿਓ ਨੇ ਵੀ ਮਤਲਬ ਇੱਕ ਵਾਰੀ ਰੋਕ ਲਿਆ ਸੀ, ਜਾਂ ਲੋਕ ਮਾਂ-ਪਿਓ ਨੂੰ ਆ ਕੇ ਕਹਿੰਦੇ ਸੀਗੇ ਕਿ ਆਪਦੀ ਇਕੱਲੀ ਕੁੜੀ ਨੂੰ ਗਰਾਊਂਡ ਦੇ ਵਿੱਚ ਭੇਜ ਰਹੇ ਆ, ਹਨਾ, ਕਿਹੜੇ ਪਾਸੇ ਪਾਤਾ ਵਾ, ਇਹ ਕੋਈ ਭਵਿੱਖ ਬਣਨ ਵਾਲੀ ਗੱਲ ਆ, ਕਿੰਨੇ ਕੁ ਗਰਾਊਂਡ ਦੇ ਵਿੱਚ ਜਾ ਕੇ ਬਣ ਗਏ ਆ।
ਹਾਂਜੀ। ਕਿਹੜੇ ਪਾਸੇ ਪਾਤਾ। ਹਾਂਜੀ।
ਜੇਕਰ ਇੱਕ ਬੱਚੇ ਦਾ ਮਨ ਗੇਮ ਦੇ ਵਿੱਚ ਆ, ਉਹਦਾ ਸ਼ੌਂਕ ਆ ਕਿ ਮੈਂ ਕੋਈ ਗੇਮ ਕਰਨੀ ਆ, ਤੇ ਉਹ ਸਟਾਰਟ ਕਰੂਗਾ ਤੇ ਕਿਸੇ ਮੁਕਾਮ ਤੇ ਪਹੁੰਚੂਗਾ ਨਾ।
ਹਾਂਜੀ।
ਜੇ ਤੁਸੀਂ ਸਟਾਰਟਿੰਗ ਹੀ ਨਹੀਂ ਕਰਨ ਦਿਓਗੇ, ਲੋਕ ਕੀ ਕਹਿਣਗੇ ਇਹ ਦਿਮਾਗ ਦੇ ਵਿੱਚ ਰੱਖੋਗੇ, ਫਿਰ ਤੁਸੀਂ ਕਿਸੇ ਵੀ ਮੁਕਾਮ ਤੇ ਨਹੀਂ ਪਹੁੰਚ ਸਕਦੇ।
ਹਾਂਜੀ।
ਕਹਿਣ ਤੋਂ ਮਤਲਬ ਇਹ ਆ ਕਿ ਜੇ ਜੋ ਤੁਹਾਡਾ ਮਨ ਕਰਦਾ ਵਾ, ਜੋ ਤੁਹਾਡਾ ਦਿਮਾਗ ਕਹਿੰਦਾ ਵਾ, ਫੈਮਿਲੀ ਕਹਿੰਦੀ ਆ, ਤੁਸੀਂ ਇਸ ਗੱਲ ਲਈ ਤਤਪਰ ਹੋ ਕਿ ਇਹ ਚੀਜ਼ ਮੇਰੇ ਲਈ ਬਣੀ ਆ, ਮੈਂ ਇੱਥੋਂ ਤੱਕ ਪਹੁੰਚਣਾ, ਮੈਨੂੰ ਲੱਗਦਾ ਫਿਰ ਸਾਰੀਆਂ ਗੱਲਾਂ ਦੀ ਪਰਵਾਹ ਸਾਨੂੰ ਕਰ ਦੀ ਛੱਡ ਦੇਣੀ ਚਾਹੀਦੀ ਆ ਕਿ ਇਹ ਲੋਕ ਕੀ ਕਹਿਣਗੇ, ਸਮਾਜ ਕੀ ਕਹੂਗਾ, ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਚਾਚੇ ਤਾਏ ਮੇਰੇ ਕੀ ਕਹਿਣਗੇ, ਆਂਢੀ ਗੁਆਂਢੀ ਕੀ ਕਹਿਣਗੇ।
ਹਾਂਜੀ। ਛੱਡ ਦੇਣੀ ਚਾਹੀਦੀ।
ਮੈਨੂੰ ਲੱਗਦਾ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਕਿ ਸਿਰਫ ਤੇ ਸਿਰਫ ਆਪਦੇ ਮਨ ਦਾ ਫੈਸਲਾ ਵੇਖਣਾ ਚਾਹੀਦਾ, ਮੇਰਾ ਮਨ ਕਿਹੜੇ ਕੰਮ ਲਈ ਕਰ ਰਿਹਾ।
ਪ੍ਰਦੀਪ ਜੀ, ਜਿਵੇਂ ਤੁਸੀਂ ਪਿੱਛੇ ਇੱਕ ਗੱਲ ਕਹਿ ਕੇ ਗਏ ਸੀ ਕਿ ਲੋਕ ਬੱਚੇ ਆ ਜਿਹੜੇ ਅੱਜ ਕੱਲ੍ਹ ਉਹ ਇਸ ਚੱਕਰ ਦੇ ਵਿੱਚ ਵੀ ਬਾਹਰਲੇ ਦੇਸ਼ਾਂ ਦੀ ਦੌੜ ਵੱਲ ਵੱਧ ਰਹੇ ਆ ਕਿ ਮੇਰਾ ਸਾਥੀ ਗਿਆ ਜਾਂ ਮੇਰੇ ਤਾਏ ਦਾ ਮੁੰਡਾ ਗਿਆ ਜਾਂ ਮੇਰੀ ਮਾਸੀ ਦਾ ਮੁੰਡਾ ਗਿਆ, ਕਿ ਉਹ ਕਹਿਣਗੇ ਕਿ ਤੁਹਾਡੇ ਤੋਂ ਇੱਕ ਬੱਚਾ ਬਾਹਰ ਨਹੀਂ ਭੇਜ ਹੁੰਦਾ, ਹਨਾ, ਤੁਸੀਂ ਕਿਉਂ ਨਹੀਂ ਬਾਹਰ ਭੇਜਿਆ।
ਹੂੰ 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 ਹੂੰ
ਇਸ ਚੱਕਰ 'ਚ ਵੀ ਆਪਦੇ ਛੋਟੇ ਛੋਟੇ ਬੱਚਿਆਂ ਨੂੰ, ਜਿਨ੍ਹਾਂ ਨੂੰ ਕੁੜੀਆਂ ਨੂੰ ਅਸੀਂ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੰਦੇ, ਹਨਾ, ਉਹਨਾਂ ਨੂੰ ਪਲੱਸ 2 ਤੋਂ ਬਾਅਦ ਆਈਲੈਟਸ ਕਰਾ ਕੇ ਅਸੀਂ ਵੱਡੇ ਵੱਡੇ ਦੇਸ਼ਾਂ 'ਚ ਭੇਜ ਦਿੰਦੇ ਹਾਂ, ਜਿੱਥੇ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ, ਸਿਰਫ ਇਸੇ ਗੱਲ ਦੇ ਚੱਕਰ 'ਚ ਕਿ ਲੋਕ ਕੀ ਕਹਿਣਗੇ।
ਹੂੰ ਹੂੰ ਹਾਂ ਰਮਨ, ਵਾਕਈ ਇਹ ਤੁਹਾਡਾ ਸਵਾਲ ਬੜਾ ਵਧੀਆ ਹੈ ਨਾ।
ਹਾਂਜੀ।
ਲੋਕਾਂ ਦੀ ਦੌੜ ਦੇ ਅੰਦਰ ਹੀ ਹੈ ਨਾ, ਲੋਕ ਕੀ ਕਹਿਣਗੇ, ਸਾਡਾ ਸਮਾਜ ਕੀ ਕਹੂਗਾ ਸਾਡੇ ਬਾਰੇ, ਉਹਨਾਂ ਦੀ ਸੋਚ ਕੀ ਹੋਊਗੀ, ਕਿਤੇ ਅਸੀਂ ਸਮਾਜ ਦੇ ਅੰਦਰ ਨੀਵੇਂ ਨਾ ਰਹਿ ਜਾਈਏ, ਹਨਾ। ਅਸੀਂ ਇਹ ਸੋਚਦੇ ਹਾਂ ਕਿ ਜਿਹੜੀ ਲੋਕਾਂ ਦੀ ਦੌੜ ਆ ਨਾ, ਸਮਾਜ ਦੀ ਦੌੜ ਆ, ਅਸੀਂ ਉਹਨਾਂ ਵਿੱਚ ਪਿੱਛੇ ਨਾ ਰਹਿ ਜਾਈਏ, ਪਿੱਛੇ ਨਾ ਰਹਿ ਜਾਈਏ, ਅਸੀਂ ਰਲ ਕੇ ਅੱਗੇ ਰਲਣਾ ਚਾਹੁੰਦੇ ਹਾਂ।
ਹਾਂਜੀ। ਪਿੱਛੇ ਨਾ ਰਹਿ ਜਾਈਏ। ਹਾਂਜੀ।
ਚੰਗੀਆਂ ਚੰਗੀਆਂ ਫੈਮਲੀਆਂ ਵੀ, ਜਿਨ੍ਹਾਂ ਦੇ ਪਰਿਵਾਰ ਬੜੇ ਵਧੀਆ ਨੇ, ਸੈਟਲ ਨੇ, ਘਰ-ਬਾਰ ਬਹੁਤ ਵਧੀਆ ਵਾ, ਕਮਾਈ ਦੇ ਸੋਰਸ ਵੀ ਚੰਗੇ ਨੇ, ਮੈਨੂੰ ਲੱਗਦਾ ਉਹਨਾਂ ਬੱਚਿਆਂ ਨੂੰ ਚੰਗੀ ਪੜ੍ਹਾਈ ਦੇ ਕੇ ਇੱਥੇ ਚੰਗੇ ਮਕਾਮ ਤੇ ਪਹੁੰਚਾਇਆ ਜਾ ਸਕਦਾ ਸੀ, ਉਹਨਾਂ ਨੂੰ ਇੱਕ ਰਾਹ ਦਿਖਾਇਆ ਜਾ ਸਕਦਾ ਸੀ, ਉਹਨਾਂ ਨੂੰ ਕੋਈ ਕੰਮ ਖੋਲ੍ਹ ਕੇ ਦਿੱਤਾ ਜਾ ਸਕਦਾ ਸੀਗਾ, ਹਨਾ।
ਹਾਂਜੀ। ਹਾਂਜੀ।
ਪਰ ਉਹਨਾਂ ਪਰਿਵਾਰਾਂ ਨੇ ਵੀ ਆਪਦੇ ਬੱਚੇ ਬਾਹਰ ਭੇਜੇ ਆ। ਕਾਰਨ ਕੀ ਆ ਕਿ ਸਾਡੇ ਸਮਾਜ ਦੀ ਇੱਕ ਦੌੜ ਬਣ ਗਈ ਫੋਰਨ ਦੇ ਵੱਲ ਨੂੰ।
ਹਾਂਜੀ। ਫੋਰਨ ਕਲਚਰ।
ਹਰ ਬੰਦਾ ਕਹਿੰਦਾ ਕਿ ਮੈਂ ਵੀ ਉੱਥੇ ਪਹੁੰਚਾਂ, ਮੇਰਾ ਪਰਿਵਾਰ ਵੀ ਪਹੁੰਚਿਆ ਹੋਣਾ ਚਾਹੀਦਾ।
ਹਾਂਜੀ।
ਨਹੀਂ, ਮੈਂ ਇਹ ਗੱਲ ਨਹੀਂ ਕਹਿ ਰਿਹਾ ਕਿ ਕੋਈ ਨਾ ਜਾਵੇ, ਕਿਸੇ ਨੂੰ ਨਹੀਂ ਜਾਣਾ ਚਾਹੀਦਾ, ਜਾਣਾ ਚਾਹੀਦਾ ਜਿਹਨੂੰ ਲੋੜ ਆ ਜੀ।
ਹਾਂਜੀ। ਮੱਧ ਵਰਗੀ ਪਰਿਵਾਰਾਂ ਨੂੰ।
ਹਾਂ, ਮੱਧ ਵਰਗ ਪਰਿਵਾਰ, ਜਿਹੜੇ ਮੀਡੀਅਮ ਪਰਿਵਾਰ ਨੇ, ਜਿਨ੍ਹਾਂ ਦੇ ਸਿਰ ਤੇ ਕੋਈ ਕਰਜ਼ਾ ਵਾ, ਘਰ-ਬਾਰ ਸੈਟਲ ਨਹੀਂ ਹੈਗੇਗੇ, ਉਹਨਾਂ ਨੇ ਆਪਦੀ ਫੈਮਿਲੀ ਨੂੰ ਸੈਟਲ ਕਰਨਾ ਜੀ, ਸਦਕੇ ਜਾਓ, ਜਾਣਾ ਚਾਹੀਦਾ ਵਾ, ਮਿਹਨਤ ਕਰਨੀ ਆ, ਤੁਸੀਂ ਆਪਦੇ ਹੱਕ ਸੱਚ ਦੀ ਕਮਾਈ ਕਰਨੀ ਆ, ਜਾਣਾ ਚਾਹੀਦਾ ਵਾ।
ਹਾਂਜੀ।
ਪਰ ਇਹ ਨਾ ਸੋਚ ਕੇ ਜਾਓ ਕਿ ਲੋਕ ਕੀ ਕਹਿਣਗੇ। ਬਹੁਤੀ ਵਾਰ ਤੁਸੀਂ ਨੌਜਵਾਨਾਂ ਦੀਆਂ interview ਵੀ ਦੇਖਦੇ ਆ ਜਾਂ ਆਪਾਂ ਨੇ ਤੀਕਰ ਪਰਸਨਲ ਗੱਲਾਂ ਵੀ ਪਹੁੰਚਦੀਆਂ ਵਾ, ਜਦੋਂ ਇੱਥੋਂ ਜਾਣ ਦੇ ਚਾਅ ਕੁਝ ਹੋਰ ਹੁੰਦੇ ਆ ਨੌਜਵਾਨਾਂ ਦੇ, ਬਾਅਦ ਵਿੱਚ ਉੱਥੋਂ ਫੋਨ ਕਰਕੇ ਕਹਿੰਦੇ ਆ, ਬਾਈ ਫਸ ਨਾ ਜਾਇਓ, ਅਸੀਂ ਫਸ ਗਏ ਆ ਆ ਕੇ, ਤੁਸੀਂ ਨਾ ਫਸਿਓ, ਮੈਂ ਤਾਂ ਵਧੀਆ ਸੀਗਾ।
ਪਹੁੰਚਦੀਆਂ। ਰੋਂਦੇ ਆ।
ਅਗਲਾ ਕਹਿੰਦਾ ਸੀ ਮੈਂ ਦੁਕਾਨ ਚਲਾਉਂਦਾ ਪਿਆ ਸੀਗਾ, ਬਾਪੂ ਵਾਲੀ ਦਿੱਤੀ ਖੇਤੀ ਕਰ ਲੈਂਦਾ, ਹਨਾ, ਪਰ ਇੱਥੇ ਆ ਕੇ ਮੈਂ ਔਖਾ ਹੋ ਗਿਆ, ਮੇਰਾ ਪਰਿਵਾਰ ਤੋਂ ਵੀ ਦੂਰ ਹੋ ਗਿਆ।
ਚੰਗਾ ਰਹਿੰਦਾ।
ਉਹ ਆਂਦੇ ਕਿ ਲੋਕਾਂ ਨੇ ਬੜਾ ਸਮਝਾਇਆ ਸੀ ਸਾਨੂੰ ਜਿਹੜੇ ਪਹਿਲਾਂ ਗਏ ਸੀ, ਪਰ ਅਸੀਂ ਮੰਨੀ ਨਹੀਂ।
ਹਾਂਜੀ।
ਸਾਡੇ ਵਿੱਚ ਕੀ ਲੋਕਾਚਾਰੀ ਸੀਗੀ ਘਰਦਿਆਂ ਵਿੱਚ ਕਿ ਫਲਾਨਿਆਂ ਦੇ ਪਹੁੰਚ ਗਏ, ਤੁਸੀਂ ਇੱਥੇ ਰਹਿ ਗਏ ਹੋ, ਹਨਾ, ਕਿ ਇਸ ਚੱਕਰ ਦੇ ਵਿੱਚ ਮਾਂ ਪਿਓ ਨੇ ਆਪੋ ਆਪਣੇ ਬੱਚੇ ਉੱਥੇ ਬਾਹਰ ਭੇਜੇ ਆ, ਹਨਾ।
ਤੁਸੀਂ ਵੀ ਜਾਓ।
ਇਹ ਇੱਕ ਚੀਜ਼ ਨਹੀਂ ਕਿ ਘਰ ਦੀਆਂ ਗੱਲਾਂ ਨੂੰ ਲੈ ਕੇ ਵੇਖ ਲਓ ਤੁਸੀਂ, ਹਨਾ, ਕਿਸੇ ਨੇ ਘਰ ਪਾਉਣਾ, ਹੁਣ ਪਰਿਵਾਰ ਦੇ ਅੰਦਰ ਜੀ ਤਾਂ ਸਾਰੇ ਬਾਹਰ ਚਲੇ ਗਏ, ਬੈਗ ਤੇ ਕਿੰਨੇ ਰਹਿ ਗਏ?
ਹਾਂਜੀ। ਹਾਂਜੀ।
2 ਜਾਂ 3 ਜੀ ਘਰੇ ਦੇ ਅੰਦਰ।
ਹਾਂਜੀ।
ਹੁਣ 2-3 ਜੀਆਂ ਵਾਸਤੇ ਸਾਡਾ ਮੀਡੀਅਮ ਇੱਕ ਘਰ, ਛੋਟਾ ਜਿਹਾ ਘਰ ਵੀ ਹੋ ਸਕਦਾ ਵਾ, ਹਨਾ, ਜਿੰਨੇ ਕੁ ਪਰਿਵਾਰਾਂ ਦੀ ਲੋੜ ਵਾਸਤੇ ਚਾਹੀਦੀ ਤਾਂ ਛੱਤ ਆ ਨਾ ਸਾਡੇ ਵਾਸਤੇ, ਉਹ ਛੱਤ ਮੇਰੇ ਹਿਸਾਬ ਨਾਲ 2-3 ਰੂਮਾਂ ਦੇ ਨਾਲ ਵੀ ਸਰ ਸਕਦਾ ਵਾ, ਛੋਟਾ ਜਿਹਾ ਘਰ ਤਿਆਰ ਕਰਕੇ ਵੀ ਮੇਰੇ ਹਿਸਾਬ ਨਾਲ ਸਰ ਸਕਦਾ।
ਹਾਂਜੀ। ਹਾਂਜੀ।
ਪਰਿਵਾਰ ਸਾਰੇ ਦਾ ਸਾਰਾ ਬਾਹਰ ਬੈਠਾ ਵਾ, ਅਸੀਂ ਇੱਥੇ ਕਿੱਡੀਆਂ ਵੱਡੀਆਂ ਮਹਿਲ ਕੋਠੀਆਂ ਖੜੀਆਂ ਕਰ ਰਹੇ ਹਾਂ।
ਕੋਠੀਆਂ।
ਅੱਜ ਕੱਲ੍ਹ ਹਵੇਲੀਆਂ ਬਣਨੀਆਂ ਸ਼ੁਰੂ ਹੋ ਗਈਆਂ ਵਾ, ਬਾਅਦ ਵਿੱਚ ਕਿੱਡੀ ਵੱਡੀ ਪ੍ਰੋਬਲਮ ਪੈਂਦੀ ਆ ਕਿ ਉਹਨਾਂ ਘਰਾਂ ਦੀ ਸਫਾਈ ਕਰਨ ਨੂੰ ਕੋਈ ਨਹੀਂ ਮਿਲਦਾ, ਜਿੰਦਰੇ ਲੱਗ ਜਾਂਦੇ ਆ, ਹਨਾ।
ਸਫਾਈ ਨਹੀਂ, ਜਿੰਦਰੇ ਲੱਗ ਜਾਂਦੇ ਆ, ਮਾਂ ਪਿਓ ਵੀ ਬਾਹਰ ਚਲੇ ਜਾਂਦੇ ਆ।
ਸਿਰਫ ਇਹ ਕਿਹਦੇ ਲਈ ਕੀਤਾ ਜਾ ਰਿਹਾ?
ਲੋਕਾਂ ਲਈ।
ਜਿਹੜਾ ਬੰਦਾ ਬਾਹਰ ਜਾਂਦਾ ਵਾ ਉਹ ਇਹ ਸੋਚ ਕੇ ਜਾਂਦਾ ਵਾ ਕਿ ਮੈਂ ਗਵਾਂਢੀ ਦੇ ਦੀਵਾ ਹਿੱਕ ਤੇ ਬਾਲਣਾ ਵਾ, ਹਨਾ।
ਹਾਂਜੀ।
ਘਰ ਦੇ ਕੋਠੀ ਮੈਂ ਤਿੰਨ ਮੰਜ਼ਲੀ ਪਾਉਣੀ ਆ, ਮੈਂ ਹਵੇਲੀ ਪਾਉਣੀ ਆ, ਜਦੋਂ ਮੈਂ ਮੇਰੀ ਹਵੇਲੀ ਬਣੂਗੀ ਮੈਂ ਲੋਕਾਂ ਨੂੰ ਦਿਖਾਊਂਗਾ, ਲੋਕ ਕਹਿਣਗੇ, ਮੇਰੀਆਂ ਗੱਲਾਂ ਕਰਨਗੇ, ਹਾਂ ਮੇਰੀਆਂ ਗੱਲਾਂ ਕਰਨਗੇ ਕਿ ਬਈ ਕਮਾਈ ਤਾਂ ਉਹਨੇ ਕੀਤੀ ਆ, ਉਹਨੇ ਸਾਲ 'ਚ ਘਰ ਖੜਾ ਕਰਤਾ।
ਕਿ ਮੈਂ ਬਾਹਰ ਗਿਆ ਸੀ, ਮੈਂ ਕਮਾਈ ਕੀਤੀ ਆ।
ਮੈਂ ਗੱਡੀ ਸਿਰੇ ਦੀ ਲੈ ਕੇ ਆਉਣੀ ਆ, ਭਾਵੇਂ ਕਿ ਗੱਡੀ ਇੱਕ ਸਾਧਨ ਆ, ਤੁਹਾਨੂੰ ਕਿਸੇ ਜਗ੍ਹਾ ਤੇ ਪਹੁੰਚਾਉਣ ਵਾਸਤੇ ਸਾਧਨ ਆ, ਉਹ ਭਾਵੇਂ ਛੋਟੀ ਗੱਡੀ ਆ ਭਾਵੇਂ ਵੱਡੀ ਆ, ਹਨਾ।
ਹਾਂਜੀ। ਹਾਂਜੀ। ਭਾਵੇਂ ਵੱਡੀ ਆ, ਉਹ ਲੋਕਾਂ ਨੇ ਦਿਖਾਵੇ ਲਈ ਰੱਖ ਲਈ।
ਹਾਂ, ਪਰ ਲੋਕਾਂ ਨੂੰ ਦਿਖਾਉਣ ਵਾਸਤੇ ਜਾਂ ਲੋਕ ਕੀ ਗੱਲਾਂ ਕਰਨਗੇ, ਲੋਕ ਇਹ ਕਹਿਣਗੇ ਕਿ ਯਾਰ ਇਹਨੇ ਸਾਰੀ ਉਮਰ ਕਮਾਈ ਕੀਤੀ, ਇਹਦੇ ਕੋਲੋਂ ਇੱਕ ਗੱਡੀ ਨਹੀਂ ਜੁੜੀ, ਹਨਾ।
ਹਾਂਜੀ।
ਜੇ ਮੈਂ ਵੱਡੀ ਲਊਂਗਾ ਤਾਂ ਲੋਕ ਮੇਰੀ ਸਲੋਤ ਕਰਨਗੇ ਕਿ ਯਾਰ ਕਮਾਈ ਤਾਂ ਉਹਨੇ ਕੀਤੀ ਆ, ਕਿੱਡੀ ਵੱਡੀ ਗੱਡੀ ਲਈ ਆ, ਹਨਾ।
ਹਾਂਜੀ, ਜਿਵੇਂ ਪ੍ਰਦੀਪ ਜੀ ਆਪਾਂ ਪਿਛਲੇ ਦਿਨੀ ਖਬਰਾਂ 'ਚ ਬਹੁਤ ਮੰਦਭਾਗੀਆਂ ਖਬਰਾਂ ਸੁਣਦੇ ਹਾਂ, ਜਿਹੜੇ ਬੱਚੇ ਕਈਆਂ ਪਰਿਵਾਰਾਂ ਦਾ ਇੱਕ ਇਕੱਲਾ ਇਕੱਲਾ ਬੇਟਾ, ਇਕੱਲੀ ਇਕੱਲੀ ਬੇਟੀ, ਉਹਨੂੰ ਬਾਹਰ ਭੇਜ ਦਿੰਦੇ ਆ, ਉੱਥੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਫਿਰ ਉਹ ਸੁਸਾਈਡ ਅਟੈਂਪਟ ਕਰਦੇ ਆ, ਹਨਾ, ਮਰ ਜਾਂਦੇ ਆ।
ਹੂੰ ਹੂੰ ਹੂੰ
ਫਿਰ ਮਾਂ ਪਿਓ ਪਛਤਾਉਂਦੇ ਆ ਕਿ ਅਸੀਂ ਇਹਨਾਂ ਨੂੰ ਨਾ ਭੇਜਦੇ।
ਨਾ ਭੇਜ।
ਆਪਾਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੇ ਪਰਿਵਾਰਾਂ ਦਾ ਇੱਥੇ ਰਹਿ ਕੇ ਵਧੀਆ ਗੁਜ਼ਾਰਾ ਹੁੰਦਾ, ਉਹ ਆਪਦੇ ਬੱਚਿਆਂ ਨੂੰ ਬਾਹਰ ਨਾ ਭੇਜਣ।
ਹਾਂ, ਜ਼ਰੂਰੀ ਆ ਕਿ ਜਿਹੜੇ ਪਰਿਵਾਰ ਜਾਂ ਤੁਸੀਂ ਜਾ ਰਹੇ ਹੋ, ਹਨਾ, ਕਮਾਈ ਕਰਨ ਵਾਸਤੇ ਜਾ ਰਹੇ ਹੋ, ਤੁਸੀਂ ਕਮਾਈ ਕਰੋ, ਆਪਦੇ ਘਰ-ਬਾਰ ਨੂੰ ਸੈਟਲ ਕਰੋ, ਵਾਪਸ ਮੈਂ ਕਹਿੰਦਾ punjab ਆਓ।
ਹਾਂਜੀ। ਵਾਪਸ ਆ ਜਾਓ।
punjab ਵਿਹਲਾ ਹੁੰਦਾ ਜਾ ਰਿਹਾ ਵਾ, ਇੱਥੇ ਪੈਲੀਆਂ ਵੇਚੀ ਜਾਂਦੇ ਆ ਅਸੀਂ, ਹਨਾ। ਉਹ ਪਰਿਵਾਰ ਵੀ ਤੁਸੀਂ ਵੇਖੇ ਹੋਣਗੇ ਰਮਨ, ਜਿਨ੍ਹਾਂ ਦੇ ਕੋਲੇ ਚੰਗੀ ਪੈਲੀ ਸੀਗੀ, ਇੱਥੇ 20 20 25 25 30 30 ਕਿੱਲੇ ਨੇ, ਉਹ ਕਿੱਲਿਆਂ ਨੂੰ ਦਾਅ ਤੇ ਲਾ ਕੇ ਵੇਚ ਕੇ ਉਹ ਆਪੋ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ।
ਹਾਂਜੀ।
ਜਾਂ ਫਿਰ ਅੱਗੇ ਪਰਿਵਾਰਾਂ ਦੇ ਵਿੱਚ ਰਮਨ ਕੀ ਹੁੰਦਾ ਸੀ, ਅੱਜ ਤੋਂ 8-10 ਸਾਲ ਪਰਿਵਾਰ ਦਾ ਇੱਕ ਮੈਂਬਰ ਬਾਹਰ ਜਾਂਦਾ ਸੀਗਾ।
ਇੱਕ ਜੀ ਜਾਂਦਾ ਸੀ।
ਉਹ ਕਹਿੰਦੇ ਸੀ ਵੱਡਾ ਮੁੰਡਾ ਬਾਹਰ ਜਾ ਵੜਿਆ, ਦੋ ਬੱਚੇ ਸਾਡੇ ਕੋਲ ਹੈਗੇ ਨੇ ਤੇ ਅਸੀਂ ਘਰ ਦੀ ਸੈਟਿੰਗ ਕਰਨੀ ਆ, ਉਹ ਸੋਹਣੀ ਹੋ ਜੂਗੀ।
ਹਾਂਜੀ। ਹਾਂਜੀ। ਹਾਂਜੀ।
ਅੱਜ ਬੱਚਿਆਂ ਨੇ ਬਾਹਰ ਤਾਂ ਜਾਣਾ ਹੀ ਜਾਣਾ ਵਾ, ਮਾਂ ਪਿਓ ਉਹਨਾਂ ਤੋਂ ਪਹਿਲਾਂ ਤਿਆਰ ਬੈਠੇ ਆ ਕਿ ਸਾਨੂੰ ਕੌਣ ਸੱਦੂਗਾ, ਹਨਾ, ਹਾਂ ਅਸੀਂ ਪਹਿਲਾਂ ਜਾਣ ਨੂੰ ਤਿਆਰ ਆ।
ਸਾਨੂੰ ਵੀ ਬੁਲਾਉਣਗੇ। ਜੀ।
ਇਹ ਦੌੜ ਮੈਨੂੰ ਲੱਗਦਾ ਸਾਡੇ punjab ਦੇ ਵਾਸਤੇ ਤਾਂ ਬਹੁਤ ਮਾੜੀ ਆ ਕਿ ਸਾਨੂੰ punjab ਦੇ ਵੱਲ ਵੀ ਵੇਖਣਾ ਚਾਹੀਦਾ, ਸਾਡੇ ਪਿੰਡਾਂ ਦਾ ਮਾਹੌਲ ਕਿੰਨਾ ਸੋਹਣਾ ਵਾ। ਇਹ ਚੀਜ਼ਾਂ, ਇਹ ਮੁਹੱਬਤ ਇਹ ਉੱਥੇ ਨਹੀਂ ਮਿਲਣੀ ਗੀ ਜਾ ਕੇ, ਹਨਾ।
ਉੱਧਰ ਨਹੀਂ ਮਿਲਦੀ। ਹਾਂਜੀ।
ਤੇ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਲੋਕਾਚਾਰੀ ਦੀ, ਮੈਨੂੰ ਲੱਗਦਾ ਕੋਈ ਵੀ ਕੰਮ ਜਿਹੜਾ ਵਾ ਕਰਨਾ ਵਾ, ਤੁਸੀਂ ਆਪਣੇ ਮਨ ਦੀ ਸੋਚੋ, ਮਨ ਦੀ ਸੁਣੋ, ਤੁਹਾਡਾ ਮਨ ਕੀ ਕਹਿੰਦਾ।
ਹਾਂਜੀ। ਹਾਂਜੀ। ਪ੍ਰਦੀਪ ਜੀ, ਦਿਖਾਵੇ ਇਕੱਲੇ ਫੋਰਨ ਕਲਚਰ ਦੇ ਜਾਂ ਬਾਹਰ ਜਾਣ ਦੇ ਨਹੀਂ ਰਹਿ ਗਏ।
ਹੂੰ
ਆਪਾਂ ਇੰਡੀਆ 'ਚ ਵੀ ਦੇਖਦੇ ਹਾਂ ਕਿ ਲੋਕ ਜਿਹੜੇ ਆ ਮਰਗ ਦੇ ਭੋਗਾਂ 'ਤੇ ਕਿੰਨਾ ਕਿੰਨਾ ਖਰਚਾ ਕਰਦੇ ਆ। ਮਾੜਾ ਪਰਿਵਾਰ, ਗਰੀਬ ਪਰਿਵਾਰ ਉਨੇ ਪੈਸਿਆਂ 'ਚ ਆਪਦੀ ਲੜਕੀ ਦਾ, ਲੜਕੇ ਦਾ ਵਿਆਹ ਕਰ ਦਿੰਦਾ, ਜਿੰਨਾ ਕਿ ਇੱਕ ਤਕੜਾ ਅਮੀਰ ਪਰਿਵਾਰ, ਹੈ ਨਾ, ਇੱਕ ਬਜ਼ੁਰਗ ਦੇ ਭੋਗ 'ਤੇ।
ਹੂੰ ਹੂੰ ਜੀ
ਵੇਖੋ ਤੁਸੀਂ, ਅੱਜ ਕੱਲ੍ਹ ਜਿਹੜੀਆਂ ਮਠਿਆਈਆਂ ਆਪਾਂ ਵਿਆਹਾਂ 'ਚ ਵੀ ਨਹੀਂ ਖਾਂਦੇ ਨਾ, ਭੋਗਾਂ 'ਤੇ ਉਹ ਚਲਾਈਆਂ ਜਾਂਦੀਆਂ।
ਹੂੰ
ਸਿਰਫ ਕਿ ਕਾਹਦੇ ਚੱਕਰ 'ਚ? ਲੋਕ ਦਿਖਾਵੇ ਦੇ ਚੱਕਰ 'ਚ, ਲੋਕ ਕੀ ਕਹਿਣਗੇ।
ਹੂੰ
ਮਰਗਾਂ ਨੂੰ ਵਿਆਹਾਂ ਦੇ ਰੂਪ ਦੇ ਦਿੱਤੇ ਜਾਂਦੇ ਆ, ਡੀਜੇ ਲਾਏ ਜਾਂਦੇ ਆ ਉੱਥੇ, ਵੱਡੇ ਵੱਡੇ ਟੈਂਟ, ਮਹਿੰਗੇ ਮਹਿੰਗੇ ਟੈਂਟ ਲਾਏ ਜਾਂਦੇ ਆ।
ਹੂੰ ਰਮਨ, ਬੜੀ ਹਾਸੋਹੀਣੀ ਗੱਲ ਆ ਸਾਡੇ ਲੋਕਾਂ ਵਾਸਤੇ, ਹਨਾ। ਮੈਂ ਕਈ ਵਾਰੀ ਇਸ ਗੱਲ ਨੂੰ ਬੜਾ ਸੋਚਦਾ ਹੁੰਦਾ ਕਿ ਸਾਡੀ ਮੱਤ ਬੁੱਧ ਗਈ ਕਿੱਥੇ ਆ, ਹਨਾ।
ਹਾਂਜੀ। ਹਾਂਜੀ।
ਲੋਕਾਚਾਰੀ ਦੇ ਚੱਕਰ ਦੇ ਵਿੱਚ ਸਾਡਾ ਦੁੱਖ ਵੀ ਦੁੱਖ ਨਹੀਂ ਰਿਹਾ, ਹਨਾ?
ਹਾਂਜੀ, ਫੋਰਮੈਲਟੀਆਂ ਰਹਿ ਗਈਆਂ।
ਅਸੀਂ ਹਾਂ ਫਾਰਮੈਲਟੀਆਂ ਰਹਿ ਗਈਆਂ, ਅਸੀਂ ਦਿਖਾਵਾ ਕਰ ਰਹੇ ਹਾਂ ਸਿਰਫ ਤੇ ਸਿਰਫ ਲੋਕਾਚਾਰੀ ਦੇ ਕਰਕੇ। ਸਮਾਜ ਦੇ ਅੰਦਰ ਚੰਗਾ ਤੁਸੀਂ ਵੇਖੋ, ਇਹ ਸਟਾਰਟ ਕਿਹਨਾਂ ਨੇ ਕੀਤਾ? ਜਿਹੜੇ ਪਰਿਵਾਰ ਵੈਲ ਸੈਟਲ ਆ, ਚੰਗੇ ਪਰਿਵਾਰ ਆ, ਕਹਿੰਦੇ ਕਹਾਉਂਦੇ ਪਰਿਵਾਰ ਆ, ਹਨਾ, ਉਹਨਾਂ ਪਰਿਵਾਰਾਂ ਨੇ ਕੀ ਕੀਤਾ ਕਿ ਮਰਗ ਦਾ ਭੋਗ ਆ, ਗੱਲ ਦੁੱਖ ਦੀ ਆ, ਹਨਾ, ਉੱਥੇ ਗੁਰਦੁਆਰਾ ਸਾਹਿਬ ਸਾਡਾ ਮਤਲਬ ਅੰਤਿਮ ਅਰਦਾਸ ਹੁੰਦੀ ਆ, ਕੀਰਤਨ ਹੁੰਦਾ ਵਾ, ਗੱਲ ਤਾਂ ਉਸ ਵਿਛੜੀ ਰੂਹ ਦੇ ਸੰਬੰਧ ਦੇ ਵਿੱਚ ਅਸੀਂ ਜੁੜ ਕੇ ਬੈਠੇ ਆ, ਇੱਕ ਦੁੱਖ ਦਾ ਪ੍ਰਗਟਾਵਾ ਕਰ ਰਹੇ ਆ, ਅਸੀਂ ਦੁੱਖ ਤੇ ਜਾ ਕੇ ਬੈਠ ਕੇ ਉਹਦੀਆਂ ਗੱਲਾਂ ਬਾਤਾਂ ਕਰਦੇ ਆ, ਹਨਾ।
ਹਾਂਜੀ।
ਪਰ ਲੋਕ ਉੱਥੇ ਮਠਿਆਈਆਂ ਲਾ ਰਹੇ ਆ, ਟੇਬਲ ਲੱਗ ਰਹੇ ਆ, ਕੋਲਡ ਡਰਿੰਕ ਲੱਗ।
ਹਾਂ, ਅੱਜ ਕੱਲ੍ਹ ਦੇ ਜਿਹੜੇ ਭੋਗ ਆ ਉਹ ਵੀ ਆਪਾਂ ਨੂੰ ਦੇਖਣ 'ਚ ਲੱਗਦੇ ਆ ਲੋਕ ਵਿਆਹਾਂ ਦੀ ਤਰ੍ਹਾਂ ਕਰਦੇ ਆ, ਹਨਾ, ਪਰ ਇਹ ਲੋਕ ਵਿਖਾਵੇ ਦੇ ਚੱਕਰ 'ਚ।
ਜੀ
ਹੁਣ ਜਿਵੇਂ ਇੱਕ ਵੱਡਾ ਪਰਿਵਾਰ ਆ, ਇੱਕ ਫਾਈਨੈਂਸ਼ੀਅਲ ਤੌਰ 'ਤੇ ਸਟਰੋਂਗ ਫੈਮਿਲੀ ਆ, ਹਨਾ, ਉਹ ਜਦੋਂ ਇਹ ਚੀਜ਼ਾਂ ਕਰਦਾ ਫਿਰ ਇੱਕ ਗਰੀਬ ਪਰਿਵਾਰ ਵੀ ਉਹਦੀ ਰੀਸ ਨਾਲ ਇਹ ਚੀਜ਼ਾਂ ਕਰਨੀਆਂ ਚਾਹੁੰਦਾ।
ਜੀ। ਹਾਂ ਰਮਨ, ਵਾਕਈ ਇਹ ਗੱਲ ਹੈਗੀ ਆ, ਲੋਕਾਂ ਦੇ ਅੰਦਰ ਇਹ ਚੀਜ਼ ਪਤਾ ਨਹੀਂ ਕਿਵੇਂ ਆ ਗਈ ਆ ਨਾ। ਲੋਕ ਇਹ ਸੋਚਦੇ ਆ, ਬੱਚੇ ਆ ਨਾ ਖਾਸ ਤੌਰ ਤੇ, ਮੰਨ ਲਓ ਉਹਨਾਂ ਦੇ ਕੋਈ ਬਜ਼ੁਰਗ ਚੜ੍ਹਾਈ ਕਰਦਾ, ਜਿਹਨੂੰ ਆਪਾਂ ਕਹਿੰਦੇ ਵੱਡਾ ਕਰਦੇ ਨੇ, ਹਨਾ, ਉਹ ਇਹ ਜ਼ਿਹਨ ਦੇ ਵਿੱਚ ਪਤਾ ਨਹੀਂ ਕਿਉਂ ਪਾ ਕੇ ਬੈਠ ਗਿਆ ਕਿ ਜੇ ਅਸੀਂ ਮਠਿਆਈਆਂ ਨਾ ਲਾਵਾਂਗੇ ਜਾਂ ਅਸੀਂ ਪਕੌੜੇ ਨਾ ਲਾਵਾਂਗੇ ਜਾਂ ਅਸੀਂ ਚੰਗੀ ਰੋਟੀ ਨਾ ਦੇਵਾਂਗੇ, ਸ਼ਾਇਦ ਲੋਕੀ ਸਾਡੇ ਬਾਰੇ ਜਾਂ ਸਾਡੇ ਰਿਸ਼ਤੇਦਾਰ ਇਹ ਕਹਿਣਗੇ ਕਿ ਬਾਪੂ ਨੇ ਇਹਨਾਂ ਵਾਸਤੇ ਇੰਨਾ ਕੁਛ ਕੀਤਾ, ਅਸੀਂ ਬਾਪੂ ਦੇ ਮਰਗ ਦੇ ਭੋਗ ਤੇ ਚਾਰ ਬੰਦਿਆਂ ਨੂੰ ਪਕੌੜੇ ਨਹੀਂ ਖਵਾ ਸਕੇ, ਹਨਾ।
ਹਾਂਜੀ। ਹਾਂਜੀ ਹਾਂਜੀ। ਇੰਨਾ ਕੀਤਾ।
ਇਹ ਕੋਈ ਵਡਿਆਈ ਨਹੀਂ ਹੈਗੀ।
ਵਡਿਆਈ ਨਹੀਂ।
ਅਸੀਂ ਲੋਕਾਂ ਦੇ ਲੋਕਾਚਾਰੀ ਕਰਕੇ ਜਾਂ ਰਿਸ਼ਤੇਦਾਰਾਂ ਦੇ ਕਰਕੇ, ਲੋਕ ਕੀ ਕਹਿਣਗੇ, ਸਾਡਾ ਸਮਾਜ ਸਾਡੇ ਬਾਰੇ ਕੀ ਗੱਲਾਂ ਕਰੂਗਾ, ਇਸ ਚੱਕਰ 'ਚ ਅਸੀਂ ਮਰਗ ਦੇ ਭੋਗ ਨੂੰ ਇੱਕ ਮਰਗ ਦਾ ਭੋਗ ਨਹੀਂ ਰਹਿਣ ਦਿੱਤਾਗਾ। ਅਸੀਂ ਉਹ ਦੁੱਖ ਦਾ ਪ੍ਰਗਟਾਵਾ ਕਰਨ ਦਾ ਇੱਕ ਜਿਹੜਾ ਦਿਨ ਸੀ ਉਹ ਨਹੀਂ ਰਹਿਣ ਦਿੱਤਾਗਾ।
ਹਾਂਜੀ।
ਸਾਡੇ ਪਰਿਵਾਰ ਦਾ ਵਿਆਹ ਹੋ ਸਕਦਾ ਵਾ, ਹਨਾ, ਇੰਨੇ ਖਰਚੇ ਦੇ ਵਿੱਚ ਮੈਂ ਸਮਝਦਾ ਵਾਂ ਕਿ ਇੱਕ ਗਰੀਬ ਪਰਿਵਾਰ ਦੀ ਧੀ ਤੋਰੀ ਜਾ ਸਕਦੀ ਹੈ ਜਿੰਨਾ ਖਰਚਾ ਅਸੀਂ ਇੱਕ ਭੋਗ ਤੇ ਕਰ ਰਹੇ ਹਾਂ।
ਹਾਂਜੀ। ਭੋਗ ਤੇ, ਹਾਂਜੀ।
ਇਹ ਬਹੁਤ ਬੇਫਾਲਤੂ ਖਰਚੇ ਨੇ, ਹਨਾ।
ਉਹੀ ਇੱਕ ਗਰੀਬ ਦੀ ਧੀ ਨੂੰ ਦੇ ਦਿੱਤਾ ਜਾਵੇ, ਹਨਾ, ਉਹਦਾ ਵਿਆਹ ਕਰ ਦਿੱਤਾ ਜਾਵੇ, ਜਿਹੜੇ ਕਿ ਅਸੀਂ ਭੋਗਾਂ ਤੇ ਪੈਸੇ ਖਰਚਦੇ ਹਾਂ।
ਭੋਗਾਂ ਤੇ ਲਾਉਂਦੇ। ਤੁਸੀਂ ਇੱਕ ਗੱਲ ਤਾਂ ਹੋਰ ਦੇਖੋ ਹਨਾ, ਮੈਂ ਕੋਰੀ ਗੱਲ ਆ ਇਹ, ਸ਼ਾਇਦ ਤੁਸੀਂ ਲੋਕਾਂ ਨੂੰ ਦਿਖਾਉਣ ਦੇ ਚੱਕਰ 'ਚ, ਸਮਾਜ ਨੂੰ ਦਿਖਾਉਣ ਦੇ ਚੱਕਰ 'ਚ ਕਿ ਲੋਕ ਕੀ ਕਹਿਣਗੇ, ਅਸੀਂ ਜੇ ਆਪਣੇ ਬਜ਼ੁਰਗ ਦਾ ਜਾਂ ਆਪਣੇ ਫਾਦਰ ਦਾ ਜਾਂ ਮਦਰ ਦਾ ਅਸੀਂ ਭੋਗ ਚੱਜ ਤਰ੍ਹਾਂ ਨਹੀਂ ਪਾਇਆਗਾ ਕਿ ਯਾਰ ਅਸੀਂ ਸਾਰਾ ਖਰਚਾ ਕਰਾਂਗੇ ਤਾਂ ਲੋਕ ਸਾਡੀ ਸ਼ੋਭਾ ਕਰਨਗੇ। ਪਰ ਮੈਂ ਸਮਝਦਾ ਵਾਂ ਕਿ ਤੁਸੀਂ ਲੋਕਾਂ ਨੂੰ ਖੁਸ਼ ਕਰ ਸਕਦੇ ਹੋ ਪਰ ਗੁਰੂ ਨੂੰ ਖੁਸ਼ ਨਹੀਂ ਕਰ ਸਕਦੇ।
ਹਾਂਜੀ।
ਗੁਰੂ ਦੀ ਹਜ਼ੂਰੀ ਦੇ ਵਿੱਚ ਜਾ ਕੇ ਤੁਸੀਂ ਉਸ ਭੋਗ ਨੂੰ ਭੋਗ ਨਹੀਂ ਰਹਿਣ ਦਿੱਤਾਗਾ, ਹਨਾ, ਪਰ ਤੁਸੀਂ ਉੱਥੇ ਇੰਨਾ ਕੁਛ ਕਰ ਰਹੇ ਹੋ। ਗੁਰੂ ਮਰਿਆਦਾ ਤੇ ਇਹ ਗੱਲ ਕਹਿੰਦੀ ਆ ਕਿ ਗੁਰਦੁਆਰਾ ਸਾਹਿਬ ਕੋਈ ਵੀ ਪ੍ਰੋਗਰਾਮ ਆ, ਉੱਥੇ ਪੰਗਤ ਦੇ ਵਿੱਚ ਪ੍ਰਸ਼ਾਦਾ ਚੱਲਣਾ ਚਾਹੀਦਾ। ਮੈਂ ਸਮਝਦਾ ਕਿ ਮਰਗ ਦੇ ਭੋਗ ਤੇ ਲੋਕਾਚਾਰੀ ਨੂੰ ਛੱਡਦਿਆਂ ਹੋਇਆਂ ਸਾਨੂੰ ਸਿੰਪਲ ਦਾਲ ਫੁਲਕਾ ਚਲਾਉਣਾ ਚਾਹੀਦਾ ਵਾ, ਹਨਾ।
ਹਾਂਜੀ।
ਜਿੰਨੇ ਵੀ ਲੋਕ ਸਾਡੇ ਰਿਸ਼ਤੇਦਾਰ ਨੇ, ਸਾਡੇ ਆਪਣੇ ਨੇ, ਹਨਾ, ਜੇ ਅਸੀਂ ਪਹਿਲ ਕਰਾਂਗੇ, ਸਿੰਪਲ ਪ੍ਰਸ਼ਾਦਾ ਵਰਤਾਵਾਂਗੇ, ਸਿੰਪਲ ਅਸੀਂ ਹਾਂ, ਮੈਨੂੰ ਲੱਗਦਾ ਕਿ ਲੋਕ ਦੇਖ ਕੇ ਇਹ ਇੰਜ ਕਰ ਸਕਦੇ ਆ, ਹਨਾ, ਕਿ ਉਹਨਾਂ ਨੇ ਕੀਤਾ ਸੀ, ਸਾਨੂੰ ਕੀ ਆ, ਨਾਲੇ ਤਾਂ ਖਰਚੇ ਮੈਨੇਜ ਹੁੰਦੇ ਆ, ਹਨਾ, ਕਿਉਂਕਿ ਇਹ ਅਚਨਚੇਤ ਘਟਨਾ ਵਾਪਰਦੀ ਆ।
ਉਹ ਆਪਣੀ ਰੀਸ ਕਰਨਗੇ। ਹਾਂਜੀ। ਖਰਚਾ ਬਚਦਾ।
ਅਸੀਂ ਵਿਆਹ ਰੱਖਦੇ ਆ, ਅਸੀਂ ਸੋਚ ਕੇ ਰੱਖਦੇ ਆ ਕਿ ਆਹ ਡੇਟ ਕੀ ਆ, ਹਨਾ।
ਵਾਪਰਦੀ ਆ। ਸਾਨੂੰ ਪਤਾ ਹੁੰਦਾ।
ਮਰਗ ਦਾ ਕੋਈ ਕਿਸੇ ਸਾਡੇ ਪਰਿਵਾਰ ਦੇ ਵਿੱਚੋਂ ਜੀ ਦਾ ਚਲੇ ਜਾਣਾ, ਉਹ ਅਚਨਚੇਤ ਘਟਨਾ ਹੁੰਦੀ ਆ, ਉੱਥੇ ਖਰਚਾ ਸਾਡੇ ਸਿਰ ਉੱਤੇ ਆ ਕੇ ਟੁੱਟਦਾ ਵਾ।
ਅਚਨਚੇਤ।
ਮੈਂ ਸਮਝਦਾ ਵਾਂ ਕਿ ਚੰਗੇ ਪਰਿਵਾਰਾਂ ਨੂੰ ਵੀ ਇਸ ਗੱਲ ਤੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਤੁਸੀਂ ਇਸ ਚੀਜ਼ ਦੇ ਮੁੱਢ ਬਣੋ, ਤੁਸੀਂ ਸਿੰਪਲ ਕਰਨਾ ਸ਼ੁਰੂ ਕਰੋ ਤਾਂ ਜੋ ਤੁਹਾਨੂੰ ਵੇਖ ਕੇ ਮਾੜੇ ਪਰਿਵਾਰ ਵੀ ਸਿੰਪਲ ਭੋਗ ਪਾਉਣ।
ਹਾਂਜੀ। ਹਾਂਜੀ।
ਗੱਲ ਕੱਲੀ ਭੋਗਾਂ ਤੇ ਨਹੀਂ ਰਮਨ ਖੜੀ ਗਈ, ਹਨਾ?
ਹਾਂਜੀ, ਵਿਆਹਾਂ 'ਤੇ ਵੀ ਆਪਾਂ ਦੇਖਦੇ ਹਾਂ ਕਿ ਜਦੋਂ ਕਿਸੇ ਕੁੜੀ ਦਾ ਵਿਆਹ ਹੁੰਦਾ, ਵਿਆਹ ਤੋਂ ਪਹਿਲਾਂ ਹੀ ਇੱਕ ਵਾਰੀ ਰਿੰਗ ਸੈਰੇਮਨੀ ਹੁੰਦੀ ਆ, ਇੰਗੇਜਮੈਂਟ ਹੁੰਦੀ ਆ।
ਹਾਂ ਜੀ। ਹੂੰ
ਵਿਆਹਾਂ ਤੋਂ ਪਹਿਲਾਂ ਹੀ ਵਿਆਹਾਂ ਜਿੱਡੇ ਜਿੱਡੇ ਖਰਚੇ ਪਹਿਲਾਂ ਕਰ ਲਏ ਜਾਂਦੇ ਆ, ਫਿਰ ਰਿਸ਼ਤੇਦਾਰਾਂ ਨੂੰ ਵੀ ਬੁਲਾਇਆ ਜਾਂਦਾ।
ਹੂੰ
ਸਮ ਟਾਈਮ ਉਹ ਰਿਸ਼ਤੇਦਾਰ ਗਰੀਬ ਫੈਮਿਲੀ ਤੋਂ ਹੁੰਦੇ ਆ, ਹੈ ਨਾ।
ਹੂੰ
ਫਿਰ ਉਹਨਾਂ ਨੂੰ ਹਰ ਵਾਰੀ ਸ਼ਗਨ ਦੇਣਾ, ਨਾਨਕਿਆਂ ਨੂੰ ਉਹ ਚੀਜ਼ਾਂ ਵਾਰੀ ਵਾਰੀ ਕਰਨੀਆਂ, ਇਹ ਬਹੁਤ ਔਖਾ ਹੋ ਜਾਂਦਾ ਹਰ ਇੱਕ ਫੈਮਿਲੀ ਦੇ ਲਈ। ਲੋਕਾਂ ਨੂੰ ਚਾਹੀਦਾ ਕਿ ਆਪਾਂ ਆਮ ਹੀ ਲਿਖਿਆ ਪੜ੍ਹਦੇ ਹਾਂ ਕਿ ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਸਿੰਪਲ ਵਿਆਹ ਕਰਨ, ਨਾ ਕੋਈ ਕਰਜ਼ਾ ਚੜ੍ਹੇ ਸਿਰ 'ਤੇ, ਨਾ ਹੀ ਆਤਮ ਹੱਤਿਆ ਹੋਵੇ, ਹੈ ਨਾ।
ਹੂੰ
ਫਿਰ ਲੋਕ ਕਹਿ ਦਿੰਦੇ ਆ ਸਾਡੇ ਕਰਜ਼ੇ ਮਾਫ ਕਰੋ।
ਹੂੰ
ਪਹਿਲਾਂ ਕਰਜ਼ੇ ਚੱਕਣ ਹੀ ਨਾ, ਸਿੰਪਲ ਰੱਖਣ ਆਪਦੀ ਹਰ ਇੱਕ ਚੀਜ਼ ਨੂੰ, ਵਿਆਹ ਸਿੰਪਲ ਕਰਨ।
ਹੂੰ
ਇੱਕ ਮੁੰਡੇ ਦਾ ਵਿਆਹ ਕਰਨਾ ਹੁੰਦਾ, ਉਹ ਆਪਾਂ ਇੱਕ ਧੀ ਨੂੰ ਵਿਆਹ ਕੇ ਲਿਆਉਣਾ ਹੁੰਦਾ ਘਰੇ, ਮੇਨ ਹੁੰਦੇ ਇਹਦੇ 'ਚ ਆਨੰਦ ਕਾਰਜ।
ਹੂੰ ਹੂੰ
ਸਿੰਪਲ ਵਿਆਹ ਕਰਨ ਤਾਂ ਸ਼ਾਇਦ ਨਾ ਕਿਸੇ ਦੇ ਸਿਰ ਕਰਜ਼ਾ ਚੜ੍ਹੇ ਤੇ ਲੋਕ ਇਸ ਚੱਕਰ 'ਚ ਪੈਣ ਹੀ ਨਾ ਕਿ ਲੋਕ ਕੀ ਕਹਿਣਗੇ।
ਇਹ ਦੋ ਪਰਿਵਾਰਾਂ ਦਾ ਮੇਲ ਆ, ਦੋ ਜੀਆਂ ਨੂੰ ਇੱਕ ਕੀਤਾ ਜਾ ਰਿਹਾ ਹਨਾ ਉੱਥੇ। ਪਰ ਕੀ ਹੈ ਕਿ ਲੋਕ ਇਸ ਚੀਜ਼ ਨੂੰ ਇਦਾਂ ਦਾ ਬਣਾ ਕੇ ਸ਼ੋਅ ਕਰ ਰਹੇ ਆ ਕਿ ਆਪਣੇ ਆਪ ਫਸਣ ਦੀ ਗੱਲ ਕਰ ਰਹੇ ਆ, ਹਨਾ, ਇੰਨੇ ਖਰਚੇ ਵਧਾਏ ਜਾ ਰਹੇ ਆ।
ਹਾਂਜੀ।
ਤੁਸੀਂ ਜਿਵੇਂ ਗੱਲ ਕੀਤੀ ਆ, ਸਟਾਰਟਿੰਗ ਵਿਆਹ ਵਾਲੇ ਦਿਨ ਦੀ ਨਹੀਂ ਹੈਗੀ। ਅੱਗੇ ਹੁੰਦਾ ਸੀਗਾ ਜਾਗੋ ਹੁੰਦੀ ਸੀ ਤੇ ਅਗਲੇ ਦਿਨ ਆਨੰਦ ਕਾਰਜ ਹੋ ਗਿਆ, ਕੰਮ ਸਮਾਪਤ ਹੋ ਗਿਆ।
ਸਮਾਪਤੀ ਹੋ ਗਈ।
ਪਿੱਛੇ ਜੇ ਇਹ ਗੱਲ ਬਣੀ ਸੀਗੀ, ਜਾਗੋ ਵੀ ਆ, ਵਿਆਹ ਵੀ ਆ ਤੇ ਨਾਲ ਪਾਰਟੀ ਦਾ ਦਿਨ ਚੱਲ ਪਿਆ। ਪਰ ਹੁਣ ਗੱਲ ਹੋਰ ਤਰ੍ਹਾਂ ਦੀ ਬਣ ਗਈ ਆ।
ਹਾਂਜੀ।
ਹੁਣ ਇੱਥੇ ਲੇਡੀ ਸੰਗੀਤ ਕੀਤਾ ਜਾ ਰਿਹਾ ਵਾ, ਇੱਥੇ ਪਹਿਲਾਂ ਰਿੰਗ ਸਰਮਨੀ ਕੀਤੀ ਜਾ ਰਹੀ ਆ, ਕਿੰਨਾ ਕੁਛ ਕੀਤਾ ਜਾ ਰਿਹਾ ਹਨਾ।
ਬੈਂਗਲ ਸੈਰੇਮਨੀ ਹੁੰਦੀ ਆ।
ਹਾਂ, ਉੱਥੇ ਹਰ ਚੀਜ਼ ਪੈਲਸ ਦੇ ਵਿੱਚ ਆ, ਹਰ ਚੀਜ਼ ਸ਼ੋਸ਼ਾ ਕੀਤਾ ਜਾ ਰਿਹਾ।
ਫਾਰਮੈਲਟੀਆਂ ਬਹੁਤ ਲੋਕ ਇਹਨਾਂ ਚੱਕਰਾਂ 'ਚ ਪਏ ਨੇ।
ਉਹ ਚੀਜ਼ ਕਿਤੇ ਨਾ ਕਿਤੇ ਛੋਟੇ ਪਰਿਵਾਰ ਆ ਜਿਹੜੇ, ਉਹਨਾਂ ਨੂੰ ਵੀ ਮਜਬੂਰਨ ਕਰਨੀ ਪੈਂਦੀ ਆ। ਉਹਨਾਂ ਨੂੰ ਲੱਗਦਾ ਜੇ ਇੰਜ ਨਾ ਕੀਤਾ ਤੇ ਸਾਡਾ ਵਿਆਹ ਅਧੂਰਾ ਰਹਿ ਜਾਣਾ ਵਾ, ਹਨਾ।
ਹਾਂਜੀ।
ਮੈਂ ਸਮਝਦਾ ਵਾਂ ਕਿ ਕਿਸੇ ਨੂੰ ਵੀ ਇਸ ਚੀਜ਼ ਦੇ ਕਰਕੇ ਤੁਹਾਨੂੰ ਇਹ ਦੇਖਣਾ ਚਾਹੀਦਾ ਸਾਡੀ ਵਿੱਤ ਕਿੰਨੀ ਕੁ ਆ।
ਦਾ ਵਿੱਤ ਦੇਖਣਾ ਚਾਹੀਦਾ।
ਮੀਡੀਅਮ ਪਰਿਵਾਰ ਆ, ਕੋਈ ਗਰੀਬ ਪਰਿਵਾਰ ਆ, ਜੇ ਕਿਸੇ ਕੋਲ ਹੈ ਉਹਦਾ ਸ਼ੌਂਕ ਆ, ਉਹਨੂੰ ਕਰਨਾ ਚਾਹੀਦਾ। ਪਰ ਜਿਹਦੇ ਕੋਲੇ ਨਹੀਂ ਹੈਗਾ, ਉਹ ਇਹ ਸੋਚ ਕੇ ਕਰ ਰਿਹਾ ਕਿ ਯਾਰ ਸਮਾਜ ਮੈਨੂੰ ਲਾਹਨਤਾਂ ਦੇਊਗਾ, ਸਮਾਜ ਮੇਰੇ ਬਾਰੇ ਕੀ ਗੱਲਾਂ ਕਰੂਗਾ, ਲੋਕ ਮੈਨੂੰ ਕੀ ਕਹਿਣਗੇ।
ਹਾਂਜੀ।
ਇਸ ਕਰਕੇ ਉਹ ਕਰ ਰਿਹਾ ਕਿ ਯਾਰ ਮੈਂ ਚੰਗਾ ਵਿਆਹ ਕਰਨਾ, ਮੈਂ ਰਿੰਗ ਸਰਮਨੀ ਵੀ ਕਰਨੀ ਆ, ਮੈਂ ਲੇਡੀ ਸੰਗੀਤ ਵੀ ਕਰਾਊਂਗਾ, ਹਨਾ, ਮੈਂ ਅੰਗੇਜਮੈਂਟ ਵੀ ਕਰੂੰਗਾ, ਉਸ ਤੋਂ ਬਾਅਦ ਮੈਂ ਆਨੰਦ ਕਾਰਜ ਤੇ ਵੀ ਖੂਬ ਪੈਸਾ ਲਾਊਂਗਾ।
ਹਾਂਜੀ। ਅੰਗੇਜਮੈਂਟ ਵੀ ਕਰਨੀ ਆ।
ਹਾਂ ਠੀਕ ਆ, ਸਾਡੇ ਆਪਣੇ ਰਿਸ਼ਤੇਦਾਰ ਨੇ, ਸਾਡੇ ਆਂਢੀ ਗੁਆਂਢੀ, ਉਹਨਾਂ ਨੂੰ ਸਾਨੂੰ ਸੱਦਣਾ ਪਊਗਾ, ਜਿਨ੍ਹਾਂ ਨਾਲ ਅਸੀਂ ਵਰਤਦੇ ਹਾਂ ਉਹਨਾਂ ਨੂੰ ਸੱਦਣਾ ਪਊਗਾ, ਪਰ ਉਹ ਮੀਡੀਅਮ ਵੀ ਕੀਤਾ ਜਾ ਸਕਦਾ। ਪੁਰਾਣਾ ਸਮਾਂ ਇੱਕ ਸੀਗਾ ਜਦੋਂ 11 ਬੰਦੇ ਬਰਾਤ ਜਾਂਦੇ ਸੀ, ਉਦੋਂ ਵੀ ਵਿਆਹ ਹੁੰਦੇ ਸੀਗੇ।
ਵਿਆਹ ਹੁੰਦੇ ਸੀ।
ਵਿਆਹ ਅੱਜ ਵੀ ਹੋ ਰਹੇ ਆ, ਜਿਹੜੀ 5-500 ਬੰਦੇ ਦੀ ਬਰਾਤ ਚੜ੍ਹਦੀ ਪਈ ਆ। ਇਸ ਚੱਕਰ ਦੇ ਵਿੱਚ ਅਸੀਂ ਬਾਹਲਾ ਫਸ ਚੁੱਕੇ ਹਾਂ ਕਿ ਸਮਾਜ ਦੇ ਅੰਦਰ ਸਾਡੀ ਰੁਤਬਾ ਕੀ ਰਹੂਗਾ, ਸਾਨੂੰ ਲੋਕ ਕੀ ਕਹਿਣਗੇ, ਸਾਡੇ ਬਾਰੇ ਸਮਾਜ ਗੱਲਾਂ ਕੀ ਕਰੂਗਾ ਜੇ ਅਸੀਂ ਇੰਜ ਨਾ ਕੀਤਾ।
ਹਾਂਜੀ ਪ੍ਰਦੀਪ ਜੀ, ਜੇ ਅਸੀਂ ਇਸ ਚੀਜ਼ ਨੂੰ ਰੋਕਣਾ ਤਾਂ ਮੈਨੂੰ ਲੱਗਦਾ ਸਾਡੇ ਚੋਂ ਹੀ ਕਿਸੇ ਨੂੰ ਇਹ ਚੀਜ਼ ਦੀ ਪਹਿਲ ਕਰਨੀ ਪੈਣੀ ਆ, ਤਾਂ ਕਿ ਲੋਕ ਇਹ ਚੀਜ਼ਾਂ ਨੂੰ ਦੇਖ ਕੇ ਫਿਰ ਸ਼ਾਇਦ ਕਿਸੇ ਨੂੰ ਇਹ ਚੀਜ਼ ਦੀ ਸੇਧ ਮਿਲ ਜੇ, ਹਨਾ।
ਜੀ। ਹੂੰ।
ਤੇ ਜਿਹੜਾ ਕੁੜੀਆਂ ਦੇ ਪਰਿਵਾਰਾਂ ਤੇ ਇੰਨਾ ਇੰਨਾ ਖਰਚਾ ਚੜ੍ਹਦਾ, ਇੰਨਾ ਇੰਨਾ ਕਰਜ਼ਾ ਉਹਨਾਂ ਦੇ ਸਿਰ ਹੁੰਦਾ, ਸ਼ਾਇਦ ਉਹ ਵੀ ਬਚ ਜੂਗਾ ਕਰਜ਼ਾ।
ਹਾਂ ਰਮਨ, ਉਹ ਤਾਂ ਹੈਗਾ ਹੀ ਆ, ਹਨਾ। ਸਾਨੂੰ ਕੋਈ ਵੀ ਫੀਲਡ ਲਾ ਲਓ, ਇਕੱਲਾ ਵਿਆਹ ਨਹੀਂ, ਕੋਈ ਭੋਗ ਨਹੀਂ ਜਾਂ ਬੱਚੇ ਦੀ ਪੜ੍ਹਾਈ ਦਾ ਨਹੀਂ, ਹਰ ਬੰਦਾ ਆਪਣੀ ਜ਼ਿੰਦਗੀ ਦੇ ਅੰਦਰ ਇਹ ਚੀਜ਼ ਵਾਕਈ ਮਿੱਥੇ ਕਿ ਮੈਂ ਲੋਕਾਂ ਦੇ ਮਗਰ ਨਹੀਂ ਲੱਗਣਾ, ਲੋਕ ਕੀ ਕਹਿਣਗੇ।
ਹਾਂਜੀ।
ਸਮਾਜ ਬਹੁਤ ਗੱਲਾਂ ਕਰੂਗਾ। ਤੁਸੀਂ ਘੱਟ ਖਾਂਦੇ ਹੋ ਤਾਂ ਵੀ ਲੋਕ ਤੁਹਾਡੀਆਂ ਗੱਲਾਂ ਕਰਨਗੇ, ਇਹ ਘੱਟ ਕਿਉਂ ਖਾਂਦੇ ਆ, ਇਹਨਾਂ ਦੇ ਪਰਿਵਾਰ 'ਚ ਸਾਰੇ ਕਮਾਉਣ ਵਾਲੇ ਆ, ਇਹਨਾਂ ਦੇ ਆਪਣੇ ਖਰਚੇ ਆ।
ਹਾਂਜੀ। ਰੋਟੀ ਨਹੀਂ ਪੂਰੀ ਆਉਂਦੀ।
ਤੁਸੀਂ ਘੱਟ ਖਾਂਦੇ ਹੋ, ਤੁਹਾਨੂੰ ਤਾਂ ਵੀ ਨਹੀਂ ਲੋਕਾਂ ਨੇ ਜਾਣਨਾ। ਜੇ ਤੁਹਾਡੇ ਕੋਲੇ ਚਾਰ ਪੈਸੇ ਜ਼ਿਆਦਾ ਵਾ, ਤੁਸੀਂ ਵੱਧ ਕੇ ਰਹਿੰਦੇ ਹੋ, ਤੁਸੀਂ ਦਿਖਾਵਾ ਕਰਦੇ ਹੋ, ਲੋਕ ਤਾਂ ਤੁਹਾਨੂੰ ਤਾਂ ਵੀ ਨਹੀਂ ਛੱਡਦੇ, ਪਿੱਠ ਪਿੱਛੇ ਤੁਹਾਡੀਆਂ ਤਾਂ ਵੀ ਗੱਲਾਂ ਕਰਦੇ ਆ ਕਿ ਇਹਨਾਂ ਦੇ ਕੋਲੇ ਤਾਂ ਪਤਾ ਨਹੀਂ 2 ਨੰਬਰ ਦਾ ਪੈਸਾ ਆਇਆ ਵਾ, ਇਹ ਤਾਂ ਹਰ ਚੀਜ਼ ਐਂ ਕਰਦੇ ਆ, ਇਹ ਤਾਂ ਰੋਟੀਆਂ ਵੀ ਬਾਹਰ ਖਾਣ ਜਾਂਦੇ ਆ, ਪਾਉਂਦੇ ਵੀ ਇਹ ਬ੍ਰਾਂਡ।
ਹਾਂਜੀ। ਹਾਂਜੀ, ਐਂ ਕਰਦੇ ਆ।
ਤੁਹਾਨੂੰ ਲੋਕਾਂ ਨੇ ਕਿਸੇ ਪਾਸੇ ਨਹੀਂ ਛੱਡਣਾ, ਹਨਾ।
ਨਹੀਂ ਜਾਣ ਦਿੰਦੇ, ਹਾਂਜੀ।
ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਦਾਤੀ ਦੇ ਜਿਹੜੇ ਹਾਂ, ਦੋਹੇ ਪਾਸੇ ਦੰਦੇ ਨੇ, ਹਨਾ।
ਇੱਕ ਪਾਸੇ ਦੰਦੇ ਆ ਤੇ ਦੁਨੀਆ ਦੇ ਦੋਹੀਂ ਪਾਸੇ ਦੰਦੇ। ਹਾਂਜੀ।
ਇਸ ਕਰਕੇ ਲੋਕਾਂ ਦਾ ਕੰਮ ਆ ਬੋਲਣਾ, ਲੋਕਾਂ ਦਾ ਕੰਮ ਆ ਤੁਹਾਡੇ ਬਾਰੇ ਗੱਲਾਂ ਕਰਨੀਆਂ, ਪਰ ਤੁਹਾਨੂੰ ਉਹ ਚੀਜ਼ ਕਰਨੀ ਚਾਹੀਦੀ ਆ ਜੋ ਤੁਹਾਡਾ ਪਰਿਵਾਰ, ਜੋ ਤੁਹਾਡਾ ਦਿਮਾਗ ਜਾਂ ਮਨ ਕਹਿੰਦਾ।
ਹਾਂਜੀ।
ਮੈਨੂੰ ਲੱਗਦਾ ਉਹ ਫੈਸਲਾ ਲੈ ਲੈਣਾ ਚਾਹੀਦਾ ਤੁਹਾਨੂੰ।
ਹਾਂਜੀ, ਜਿਵੇਂ ਕਿ ਇੱਕ ਬੱਚਾ ਪ੍ਰਦੀਪ ਜੀ, ਉਹਨੇ ਆਪਦੀ ਜ਼ਿੰਦਗੀ ਜਾਂ ਉਹਨੇ ਆਪਦੀ ਕਿਸਮਤ ਕਿਸੇ ਚੀਜ਼ 'ਚ ਟਰਾਈ ਕਰਨੀ ਆ, ਉਹਨੂੰ ਕਿਸੇ ਚੀਜ਼ ਦਾ ਸ਼ੌਂਕ ਆ ਜਾਂ ਉਹਦੇ ਵਿੱਚ ਉਹ ਗੁਣ ਹੈਗਾ, ਹਨਾ।
ਜੀ। ਹੂੰ। ਹੂੰ।
ਉਹਨਾਂ ਨੂੰ ਉਹ ਜਦੋਂ ਉਹ ਕਰਨਾ ਸ਼ੁਰੂ ਕਰਦੇ ਆ ਤਾਂ ਲੋਕ ਉਹਨਾਂ ਨੂੰ ਪਹਿਲਾਂ ਹੀ ਰੋਕ ਦਿੰਦੇ ਆ ਕਿ ਇਹ ਤੇਰੇ ਵੱਸ ਦੀ ਚੀਜ਼ ਹੈ ਨੀ ਗੀ, ਤੂੰ ਕੀ ਕਰ ਲਏਗਾ, ਤੂੰ ਕੁਛ ਨਹੀਂ ਕਰ ਸਕਦਾ।
ਹੂੰ।
ਮੈਂ ਬਹੁਤ ਉਦਾਹਰਨਾਂ ਆਪਦੀ ਜ਼ਿੰਦਗੀ 'ਚ ਇਹੋ ਜਿਹੀਆਂ ਦੇਖੀਆਂ, podcast ਾਂ ਸੁਣੀਆਂ ਲੋਕਾਂ ਦੀਆਂ, ਜਿਹਦੇ ਵਿੱਚ ਕਿ ਇੱਕ ਗਰੀਬ ਫੈਮਿਲੀ ਤੋਂ ਉੱਠ ਕੇ ਲੋਕਾਂ ਨੇ ਬਹੁਤ ਨਾਮ ਕਮਾਇਆ।
ਹੂੰ। ਹੂੰ।
ਜਿਵੇਂ ਹੁਣ ਆਪਾਂ ਦੇਖਦੇ ਹਾਂ ਸਿੱਧੂ ਮੂਸੇਵਾਲਾ ਬਹੁਤ ਫੇਮਸ ਇੰਡਸਟਰੀ 'ਚ, ਸਿੰਗਿੰਗ ਇੰਡਸਟਰੀ 'ਚ ਨਾਮ ਹੈ, ਜਿਹਨੇ ਕਿ ਇੱਕ ਮੱਧ ਵਰਗੀ ਪਰਿਵਾਰ 'ਚ ਉੱਠ ਕੇ ਆਪਦੇ ਮਾਂ ਪਿਓ ਨੂੰ ਕਿੱਥੋਂ ਕਿੱਥੋਂ ਤੱਕ ਉਹ ਲੈ ਕੇ ਗਿਆ, ਹਨਾ।
ਹੂੰ।
ਤੇ ਜੇ ਉਹ ਵੀ ਲੋਕਾਂ ਦੀਆਂ ਸੁਣਦਾ ਕਿ ਤੂੰ ਕੀ ਕਰ ਲੇਗਾ, ਉਹ ਜੇ ਸੁਣ ਲੈਂਦਾ ਵੀ ਲੋਕ ਕੀ ਕਹਿਣਗੇ, ਸ਼ਾਇਦ ਉਹ ਨਾ ਪਹੁੰਚਦਾ।
ਹਾਂ, ਲੋਕ ਤਾਂ ਤੁਸੀਂ ਦੇਖਿਆ ਸੀਗਾ ਰਮਨ ਕਿ ਉਹਦੇ ਕਿੰਨੀ ਵਿਰੋਧਤਾ ਦੇ ਵਿੱਚ ਸੀ, ਉਹਦੀ ਇੰਡਸਟਰੀ ਉਹਦੀ ਵਿਰੋਧਤਾ ਦੇ ਅੰਦਰ ਸੀ, ਆਮ ਲੋਕ ਕਿੰਨੀ ਵਿਰੋਧਤਾ ਦੇ ਅੰਦਰ ਸੀ।
ਹਾਂਜੀ। ਹਾਂਜੀ।
ਉਹ ਇੱਕ ਗਾਣਾ ਕਰਦਾ ਸੀ, ਉਹਦੇ ਤੇ ਕੰਟਰੋਵਰਸੀ ਕਿੰਨੀ ਖੜੀ ਹੁੰਦੀ ਸੀਗੀ, ਪਰ ਉਹਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ, ਆਪਦੀ ਲਾਈਨ ਤੇ ਤੁਰਦਾ ਗਿਆ, ਕਿੱਡਾ ਵੱਡਾ ਨਾਮ ਪੈ ਗਿਆ ਉਹਦਾ, ਹਨਾ।
ਹਾਂਜੀ। ਨਹੀਂ ਕੀਤੀ। ਹਾਂਜੀ।
ਲੋਕਾਂ ਦੇ ਵਿੱਚ ਉਹਨੂੰ ਯਾਦ ਕੀਤਾ ਜਾ ਰਿਹਾ ਵਾ।
ਹਾਂਜੀ।
ਉਹ ਕੱਲਾ ਸਿੱਧੂ ਨਹੀਂ, ਸਿੱਧੂ ਦੀ ਪਰਿਵਾਰ ਦੀ ਇੱਕ ਬੜੀ ਵੱਡੀ ਮਿਸਾਲ ਆ।
ਪਹਿਚਾਣ ਬਣ ਗਈ ਉਹਨਾਂ ਦੀ।
ਸਿੱਧੂ ਦੀ ਤੁਸੀਂ ਸ਼ਾਇਦ ਨੋਟ ਕੀਤਾ ਹੋਊਗਾ, ਜਦੋਂ ਸਿੱਧੂ ਦਾ ਪੂਰਾ ਹੁੰਦਾ ਹੋ ਜਾਣਾ, ਹਨਾ, ਉਸ ਤੋਂ ਬਾਅਦ ਉਸ ਪਰਿਵਾਰ ਨੇ ਏਡੀ ਵੱਡੀ ਉਮਰ ਦੇ ਵਿੱਚ ਜਾ ਕੇ ਇਹ ਗੱਲ ਨਹੀਂ ਸੋਚੀ ਕਿ ਸਾਨੂੰ ਲੋਕ ਕੀ ਕਹਿਣਗੇ, ਸਮਾਜ ਕੀ ਕਹਿਣਗੇ।
ਹਾਂਜੀ। ਲੋਕੀ ਕਹਿਣਗੇ।
ਉਹਨਾਂ ਨੇ ਇੱਕ ਬੱਚਾ ਬਾਅਦ ਚੋਂ ਲਿਆ।
ਬੱਚਾ ਲਿਆ, ਹਾਂਜੀ।
ਪਰ ਸਾਡੇ ਪਰਿਵਾਰ ਕਈ ਵਾਰ ਇਹਨਾਂ ਗੱਲਾਂ ਤੇ ਆ ਕੇ ਫਸ ਜਾਂਦੇ ਆ ਕਿ ਬੜੀਆਂ ਗੱਲਾਂ ਨੇ, ਆਪਾਂ ਬਹੁਤ ਛੋਟੇ-ਛੋਟੇ ਲੈਵਲ ਦੀਆਂ ਗੱਲਾਂ ਤੇ ਡਿਸਕਸ਼ਨ ਕਰ ਰਹੇ ਹਾਂ, ਪਰ ਨਿੱਕੇ ਨਿੱਕੇ ਉਹ ਪੁਆਇੰਟ ਬੜੇ ਹੈਗੇ ਆ ਜ਼ਿੰਦਗੀ ਦੇ ਅੰਦਰ ਜਿੱਥੇ ਅਸੀਂ ਹਰ ਗੱਲ ਲੋਕਾਂ ਦੇ ਮੁਤਾਬਕ ਸੋਚਣਾ ਸ਼ੁਰੂ ਕਰ ਦਿੰਦੇ ਹਾਂ।
ਹਾਂਜੀ। ਹਾਂਜੀ।
ਕੰਮ ਕੋਈ ਵੀ ਵੱਡਾ ਨਹੀਂ, ਕੰਮ ਕੋਈ ਵੀ ਛੋਟਾ ਨਹੀਂ। ਅਸੀਂ ਕਈ ਵਾਰ ਛੋਟੇ ਕੰਮ ਦੀ ਸਟਾਰਟਿੰਗ ਕਰਨ ਲੱਗਿਆਂ ਵੀ ਸੰਗ ਕਰਦੇ ਹਾਂ ਕਿ ਯਾਰ ਜੇ ਮੈਂ ਐਂ ਕਰੂੰਗਾ ਤੇ ਲੋਕ ਸਾਡੇ ਬਾਰੇ ਕੀ ਗੱਲਾਂ ਕਰਨਗੇ।
ਕੀ ਕਹਿਣਗੇ?
ਤਾਂ ਹੀ ਤਾਂ ਆਪਾਂ ਇਹ ਗੱਲ ਦੁਖਾਂਤ ਆ ਸਾਡੇ punjab ਦਾ ਕਿ ਪ੍ਰਵਾਸੀ ਵੀਰ ਆ ਕੇ punjab ਦੇ ਵਿੱਚ ਹਰ ਕੰਮ ਕਰ ਰਹੇ ਆ। ਅਸੀਂ ਹੱਥੀਂ ਕੰਮ ਕਿਹੜੇ ਸੀ, ਸਾਡੇ ਮਿਸਤਰੀ ਦਾ ਕੰਮ ਸੀ, ਲੱਕੜ ਦਾ ਕੰਮ ਸੀ, ਕੋਈ ਵੀ ਕਿਸੇ ਪ੍ਰਕਾਰ ਦਾ ਕੰਮ ਸੀ, ਸਾਡੇ ਨੌਜਵਾਨ ਛੱਡਦੇ ਜਾ ਰਹੇ ਆ ਸਿਰਫ ਤੇ ਸਿਰਫ ਸਾਡੇ ਸਮਾਜ ਦੀਆਂ ਗੱਲਾਂ ਕਰਕੇ ਕਿ ਸਾਡੇ ਸਮਾਜ ਦੇ ਲੋਕ ਸਾਡੇ ਬਾਰੇ ਗੱਲਾਂ ਕੀ ਕਰਨਗੇ।
ਛੱਡਦੇ ਜਾ ਰਹੇ ਆ। ਕੀ ਕਰਨਗੇ?
ਉਹ ਕਹਿਣਗੇ ਲੈ ਇਹਨੂੰ ਹੋਰ ਕੋਈ ਕੰਮ ਨਹੀਂ ਮਿਲਿਆ, ਇਹ ਛੋਟੇ ਜਿਹੇ ਕੰਮ ਦਾ ਲੱਗ ਗਿਆ, ਇਹ ਫਲਾਨਾ ਕੁਛ ਕਰਦਾ, ਮੈਂ ਬਾਹਰ ਜਾ ਸਕਦਾ ਸੀ, ਲੋਕ ਕਹਿਣਗੇ ਬਾਹਰ ਕਿਉਂ ਨਹੀਂ ਗਿਆ, ਇਹਨਾਂ ਕੋਲ ਪੈਸੇ ਹੈ ਨਹੀਂ ਸੀ, ਮੈਂ ਇੱਧਰ ਕੰਮ ਕਰੂੰਗਾ ਤਾਂ ਲੋਕ ਮੇਰੇ ਬਾਰੇ ਗੱਲਾਂ ਕਰਨਗੇ। ਬਹੁਤੇ ਨੌਜਵਾਨ ਇਸ ਕਰਕੇ ਕੋਈ ਫੀਲਡ ਚੁਣ ਹੀ ਨਹੀਂ ਪਾਉਂਦੇ ਗਏ, ਕਿਸੇ ਗੱਲ ਤੇ ਪਹੁੰਚ ਹੀ ਨਹੀਂ ਪਾਉਂਦੇ ਗਏ, ਸਿਰਫ ਤੇ ਸਿਰਫ ਉਹ ਦਿਮਾਗ ਦੇ ਅੰਦਰ ਇਹ ਗੱਲ ਰੱਖਦੇ ਆ ਸਾਡਾ ਸਮਾਜ ਸਾਡੇ ਬਾਰੇ ਕੀ ਗੱਲਾਂ ਕਰੂਗਾ।
ਹਾਂਜੀ। ਕੀ ਕਹੂਗਾ। ਹਾਂਜੀ, ਭਾਵੇਂ ਕਿ ਉਹਨਾਂ ਨੇ ਬਾਹਰ ਜਾ ਕੇ ਵੀ ਲੇਬਰ ਹੀ ਕਰਨੀ ਹੁੰਦੀ ਆ, ਇੱਥੇ ਉਹ ਆਪਦਾ ਕੋਈ ਚੰਗਾ ਬਿਜ਼ਨਸ ਤੋਰ ਸਕਦੇ ਓਨੇ ਪੈਸਿਆਂ ਨਾਲ, ਹਨਾ।
ਹੂੰ ਹੂੰ
ਪਰ ਫਿਰ ਵੀ ਲੋਕ ਕਹਿ ਦਿੰਦੇ ਆ ਕਿ ਲੋਕ ਕੀ ਕਹਿਣਗੇ।
ਹੂੰ
ਆਪਦਾ ਕੋਈ ਚੰਗਾ, ਜੇ ਉਹਨਾਂ ਦੇ ਹੱਥ 'ਚ ਕੁਕਿੰਗ ਦਾ ਗੁਣ ਹੈਗਾ, ਉਹਨਾਂ ਦੇ ਹੱਥ 'ਚ ਸਟਿਚਿੰਗ ਦਾ ਗੁਣ ਹੈਗਾ, ਉਹ ਆਪਦਾ ਇੱਥੇ ਵਧੀਆ ਕਾਰੋਬਾਰ ਚਲਾ ਸਕਦੇ ਆ।
ਕਰ ਸਕਦੇ ਆ।
ਪਰ ਉਹ ਲੋਕਾਂ ਦੇ ਚੱਕਰ 'ਚ ਹੀ ਕਿਤੇ ਨਾ ਕਿਤੇ ਪ੍ਰਦੀਪ ਜੀ ਉਹ ਕਿਸੇ ਵੀ ਫੀਲਡ 'ਚ ਪਿੱਛੇ ਰਹਿ ਜਾਂਦੇ ਆ ਕਿ ਸਾਨੂੰ ਲੋਕ ਕੀ ਕਹਿਣਗੇ।
ਹੂੰ ਹੂੰ
ਸਾਨੂੰ ਮੈਨੂੰ ਲੱਗਦਾ ਆਪਣੀ ਜ਼ਿੰਦਗੀ 'ਚ ਇਹ ਚੀਜ਼ਾਂ ਕੱਢ ਦੇਣੀਆਂ ਚਾਹੀਦੀਆਂ ਕਿ ਲੋਕ ਕੀ ਕਹਿਣਗੇ, ਅੱਗੇ ਵੱਲ ਵਧਣਾ ਚਾਹੀਦਾ। ਜਿਹੜਾ ਕੋਈ ਤੁਹਾਡੇ 'ਚ ਗੁਣ ਹੈਗਾ, ਉਹਨੂੰ ਆਪਦੇ ਕਰੀਅਰ 'ਚ ਉਹਨੂੰ ਲੈ ਕੇ ਆਓ, ਉਹਦੇ 'ਤੇ ਫੋਕਸ ਕਰੋ, ਉਹਦੇ 'ਤੇ ਹੋਰ ਹਾਰਡ ਵਰਕ ਕਰੋ, ਤਾਂ ਆਪਾਂ ਜ਼ਿੰਦਗੀ 'ਚ ਕਿਵੇਂ ਨਾ ਸਕਸੈਸਫੁਲ ਹੋਵਾਂਗੇ।
ਹਾਂ ਰਮਨ, ਵਾਕਈ ਗੱਲ ਇਹ ਹੈਗੀ ਆ ਕਿ ਆਪਾਂ ਇਸ ਚੀਜ਼ ਦਾ ਸਿੱਟਾ ਕੱਢੀਏ ਤੇ ਇਹ ਬਣਦਾ ਵਾ ਕਿ ਲੋਕ ਨਾ ਘੱਟ ਖਾਂਦੇ ਨੂੰ ਜਰਦੇ ਆ, ਨਾ ਵੱਧ ਖਾਂਦੇ ਨੂੰ ਜਰਦੇ ਆ, ਨਾ ਚੰਗਾ ਕਰਦੇ ਨੂੰ ਜਰਦੇ ਆ ਤੇ ਨਾ ਮਾੜਾ ਕਰਦੇ ਨੂੰ ਜਰਦੇ ਆ।
ਹਾਂਜੀ। ਹਾਂਜੀ।
ਜੇ ਕੋਈ ਬੰਦਾ ਗੁਰਦੁਆਰਾ ਸਾਹਿਬ ਜਾ ਰਿਹਾ, ਇੱਥੋਂ ਤੱਕ ਕਿ ਗੁਰਦੁਆਰੇ ਜਾਣ ਵਾਲੇ ਤੇ ਵੀ ਲੋਕ ਗੱਲਾਂ ਕਰਦੇ ਆ, ਲੈ ਹੁਣ ਇਹਨੂੰ ਰੱਬ ਚੇਤੇ ਆ ਗਿਆ। ਜੇ ਕੋਈ ਚੰਗੇ ਰਸਤੇ ਪੈਂਦਾ ਵਾ ਮਾੜਾ ਕੰਮ ਕਰਕੇ, ਲੈ ਜੀ ਇਹ ਹੁਣ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਵਾਲੀ ਗੱਲ ਬਣ ਗਈ ਆ, ਹੁਣ ਇਹਨੂੰ ਰੱਬ ਘਰ ਦਿਖਿਆ ਵਾ, ਪਹਿਲਾਂ ਇਹਨੇ ਕੁਛ ਸੋਚਿਆ ਨਹੀਂ, ਹਨਾ।
ਹਾਂਜੀ। ਹਾਂਜੀ ਚੱਲੀ। ਹੂੰ।
ਇਹ ਲੋਕ ਜੇ ਕੋਈ ਪਾਠ ਕਰਦਾ ਵਾ ਤੇ ਹੁਣ ਕਹਿੰਦੇ ਲੈ ਇਹ ਚੰਗਾ ਭਗਤ ਬਣਨ ਲੱਗਿਆ।
ਪੜ੍ਹ ਹਾਂਜੀ।
ਲੋਕ ਕਿਸੇ ਪਾਸੇ ਨਹੀਂ ਛੱਡਣਗੇ ਤੁਹਾਨੂੰ, ਕੋਈ ਵੀ ਤੁਸੀਂ ਪਾਸਾ ਲੈ ਲਓ, ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂਗਾ।
ਹਾਂਜੀ।
ਇਸ ਕਰਕੇ ਲੋਕਾਂ ਦੀ ਪਰਵਾਹ ਛੱਡ ਦੇਣੀ ਚਾਹੀਦੀ ਆ। ਇੱਕ ਗੱਲ ਬੜੀ ਕਮਾਲ ਦੀ ਮੈਂ ਪੜ੍ਹੀ ਸੀ ਹਨਾ ਕਿਤੋਂ, ਕਹਿੰਦੇ ਕਿ ਫਲਾਂ ਦੀ ਮਾਰਕੀਟ ਦੇ ਅੰਦਰ ਇੱਕ ਦੁਕਾਨ ਫਲਾਂ ਦੀ ਸੀਗੀ ਹਨਾ, ਕੋਈ ਉਹਦੇ ਕੋਲੇ ਕਸਟਮਰ ਆਇਆ ਦੁਕਾਨਦਾਰ ਦੇ ਕੋਲੇ, ਉਹ ਆ ਕੇ ਕਹਿੰਦਾ ਯਾਰ ਤੂੰ ਇਹ ਤੇ ਲਿਖਿਆ ਵਿਆ ਵਾ ਕਿ ਇੱਥੋਂ ਤਾਜ਼ੇ ਫਲ ਮਿਲਦੇ ਆ ਹਨਾ, ਤਾਜ਼ੇ ਲਿਖਣ ਦਾ ਕੀ ਮਤਲਬ ਹੋਇਆ?
ਹਾਂਜੀ। ਹਾਂਜੀ। ਹਾਂਜੀ।
ਤਾਜ਼ੇ ਹੀ ਵੇਚਦਾ ਤੂੰ, ਹਾਂ ਬੇਹੇ ਥੋੜ੍ਹਾ ਵੇਚਦਾ ਵਾਂ, ਤੂੰ ਤਾਜ਼ੇ ਹੀ ਵੇਚਦਾ ਵਾਂ, ਨਿੱਤ ਲੈ ਕੇ ਆਉਂਦਾ ਫਰੈਸ਼ ਫਰੈਸ਼ ਮਾਲ ਤੂੰ ਵੇਚ ਦਿੰਦਾ ਵਾਂ, ਸਵੇਰੇ ਫੇਰ ਲੈਣ ਜਾਂਦਾ ਵਾਂ।
ਬੇਹੇ ਥੋੜ੍ਹੀ ਵੇਚਦਾ।
ਕਹਿੰਦਾ ਤੂੰ ਇਹਨੂੰ ਤਾਜ਼ੇ ਕੱਢ ਦੇ ਲਿਖਿਆ ਹੋਇਆ ਜਿਹੜਾ, ਉਹਨੇ ਇਕੱਲਾ ਤਾਜ਼ਾ ਕੱਢਤਾ ਲਿਖਤਾ ਇੱਥੇ ਫਲ ਮਿਲਦੇ ਹਨ।
ਹਾਂਜੀ।
ਅਗਲਾ ਕਸਟਮਰ ਆਇਆ, ਉਹਨੂੰ ਕਹਿੰਦਾ ਯਾਰ ਫਲਾਂ ਦੀ ਦੁਕਾਨ ਆ, ਫਲਾਂ ਦੀ ਮਾਰਕੀਟ ਆ, ਇੱਥੇ ਫਰੂਟ ਹੀ ਮਿਲਣੇ ਆ, ਇੱਥੇ ਤੂੰ ਵੱਡਾ ਕਰਕੇ ਲਿਖਿਆ ਵਾ ਫਲ ਮਿਲਦੇ ਆ, ਲੋਕਾਂ ਨੂੰ ਪਤਾ ਹੀ ਆ, ਲੋਕ ਕਿਹੜਾ ਅੰਨ੍ਹੇ ਆਉਂਦੇ ਆ।
ਹਾਂਜੀ। ਹਾਂਜੀ। ਫਲ ਮਿਲਦੇ ਹਨ। ਹਾਂਜੀ।
ਕਹਿੰਦਾ ਫਲ ਕੱਟਦੇ ਯਾਰ।
ਹਾਂਜੀ।
ਕਹਿੰਦਾ ਉਹਨੇ ਲਿਖਤਾ ਇੱਥੇ ਸੇਲ ਕੀਤੇ ਜਾਂਦੇ ਹਨ।
ਹਾਂਜੀ।
ਉਹ ਇੱਕ ਹੋਰ ਆਇਆ, ਉਹ ਆ ਕੇ ਕਹਿੰਦਾ ਕਿ ਯਾਰ ਲੋਕਾਂ ਨੂੰ ਪਤਾ ਹੀ ਆ ਤੂੰ ਚੀਜ਼ ਵੇਚ ਰਿਹਾ ਵਾ, ਫਰੂਟ ਵੇਚ ਰਿਹਾ ਵਾ, ਤੇਰਾ ਕੰਮ ਹੀ ਸੇਲ ਕਰਨ ਦਾ, ਤੇ ਤੂੰ ਬੈਠਾ ਵੀ ਇਸੇ ਕਰਕੇ ਹੀ ਆ, ਲਿਖਣ ਦੀ ਕੀ ਲੋੜ ਆ, ਲਿਖ ਕੇ ਕਿਹੜਾ ਬਾਹਲਾ ਵੱਡਾ ਹੋ ਜਾਂਦਾ ਵਾ, ਲੋਕਾਂ ਨੂੰ ਦਿਖਦਾ ਏਡੀ ਦੁਕਾਨ ਪਾਈ ਆ ਤੂੰ ਵੇਚਣ ਤੇ ਪਾਈ ਆ।
ਪਤਾ ਵੀ ਤੂੰ ਸੇਲ ਕਰਦਾ। ਹਾਂਜੀ। ਹਾਂਜੀ।
ਕਹਿੰਦਾ ਇਹ ਵੀ ਕੱਟ ਦੇ। ਉਹਨੇ ਉਹ ਵੀ ਕੱਟਤਾ। ਸਾਰਾ ਕੁਝ ਕੱਟਣ ਤੋਂ ਬਾਅਦ ਜਦੋਂ ਬੋਰਡ ਖਾਲੀ ਹੋ ਗਿਆ, ਕਹਿੰਦੇ ਇੱਕ ਕਸਟਮਰ ਫੇਰ ਆਇਆ, ਉਹ ਆਂਦਾ ਯਾਰ ਐਡੀ ਵੱਡੀ ਦੁਕਾਨ ਪਾਈ ਆ, ਬੋਰਡ ਖਾਲੀ ਪਿਆ, ਇਹ ਤੇ ਕੁਝ ਲਿਖ ਲੈਂਦਾ। ਇਹਦਾ ਮਤਲਬ ਲੋਕ ਤੁਹਾਡੇ ਬਾਰੇ ਆਪਣੇ ਨਜ਼ਰੀਏ ਦੇ ਮੁਤਾਬਕ ਕੁਝ ਨਾ ਕੁਝ ਕਹਿੰਦੇ ਰਹਿਣਗੇ, ਹਨਾ?
ਹਾਂਜੀ। ਕਹਿੰਦੇ ਰਹਿਣਗੇ।
ਤੁਹਾਨੂੰ ਉਹਨਾਂ ਦੇ ਮੁਤਾਬਕ ਪੂਰਾ ਨਹੀਂ ਹੋ ਸਕਦੇ ਤੁਸੀਂ ਜਿਵੇਂ ਲੋਕ ਕਹਿਣਗੇ। ਜੇ ਲੋਕਾਂ ਦੇ ਮੁਤਾਬਕ ਚੱਲਣ ਲੱਗ ਜਾਓਗੇ, ਤੁਹਾਡੇ ਕੋਲੋਂ ਲੋਕਾਂ ਮੁਤਾਬਕ ਚੱਲਿਆ ਨਹੀਂ ਜਾਣਾ।
ਹਾਂਜੀ।
ਇਸ ਕਰਕੇ ਤੁਸੀਂ ਆਪਣੇ ਮਨ ਦੀ ਸੋਚੋ।
ਹਾਂਜੀ। ਹਾਂਜੀ, ਸੁਣ ਲਓ ਲੋਕਾਂ ਦੀ, ਜਿਹੜੀਆਂ ਉਹ 'ਚੋਂ ਚੰਗੀਆਂ ਚੀਜ਼ਾਂ ਲੱਗਦੀਆਂ ਉਹਨੂੰ ਆਪਦੀ ਜ਼ਿੰਦਗੀ 'ਚ ਅਪਣਾ ਲਓ, ਜਿਹੜੀਆਂ ਮਾੜੀਆਂ ਲੱਗਦੀਆਂ ਉਹਨਾਂ ਨੂੰ ਇਗਨੋਰ ਕਰ ਦਿਓ, ਇੱਕ ਕੰਨ 'ਚੋਂ ਸੁਣੀ ਦੂਜੇ ਕੰਨ 'ਚੋਂ ਕੱਢਤੀ, ਹੈ ਨਾ।
ਹੂੰ ਜੀ। ਹੂੰ ਹੂੰ
ਜੇ ਉਹ ਆਦਮੀ ਸ਼ਾਇਦ ਉਹਨਾਂ ਦੇ ਪਿੱਛੇ ਨਾ ਲੱਗਦਾ, ਹੈ ਨਾ, ਤਾਂ ਉਹਦੀ ਦੁਕਾਨਦਾਰੀ ਬਹੁਤ ਵਧੀਆ ਚੱਲੀ ਜਾਂਦੀ ਸੀਗੀ, ਉਹ ਨਾ ਕਿਸੇ ਚੀਜ਼ 'ਚ ਘਾਟਾ ਖਾਂਦਾ, ਹੈ ਨਾ।
ਚੱਲ ਸਰ ਗੱਲ ਬਾਕੀ ਬਸ ਰਮਨ ਇੱਥੇ ਆ ਕੇ ਮੁੱਕਦੀ ਆ ਕਿ ਤੁਹਾਨੂੰ ਲੋਕਾਂ ਦੀ ਪਰਵਾਹ ਕਰਨੀ ਛੱਡਣੀ ਚਾਹੀਦੀ ਆ।
ਛੱਡ। ਹਾਂਜੀ।
ਆਪਦਾ ਜੋ ਮਨ ਕਰਦਾ, ਤੁਹਾਡਾ ਨੌਜਵਾਨ ਬੱਚੇ ਆ, ਉਹਨਾਂ ਨੂੰ ਮਤਲਬ ਕੰਮ ਕਿਹੜਾ ਕਰਨਾ ਚਾਹੀਦਾ ਵਾ, ਕੋਈ ਵੀ ਕੰਮ ਵੱਡਾ ਛੋਟਾ ਨਹੀਂ, ਕੋਈ ਵੀ ਜੋ ਤੁਹਾਡਾ ਮਨ ਕਰਦਾ ਵਾ, ਜਿਹੜੇ ਫੀਲਡ 'ਚ ਜਾਣ ਨੂੰ ਮਨ ਕਰਦਾ ਉਹ ਕਰ ਲੈਣਾ ਚਾਹੀਦਾ।
ਹਾਂਜੀ।
ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਕਿ ਲੋਕ ਕੀ ਕਹਿਣਗੇ। ਲੋਕਾਂ ਦੀ ਪਰਵਾਹ ਛੱਡਦਿਆਂ ਹੋਇਆਂ ਆਪਣੇ ਮਨ ਦੀ ਜਾਂ ਆਪਣੀ ਫੈਮਿਲੀ ਦੇ ਅੰਦਰ ਫੈਸਲਾ ਲਓ ਕਿ ਕਰਨਾ ਕੀ ਚਾਹੀਦਾ ਸਾਨੂੰ, ਹਨਾ?
ਹਾਂਜੀ, ਬੱਚਿਆਂ ਨੂੰ। ਹਾਂਜੀ, ਬੱਚਿਆਂ ਨੂੰ ਪੁੱਛੋ ਕਿ ਤੁਹਾਡਾ ਇੰਟਰਸਟ ਕਿਹੜੇ ਫੀਲਡ 'ਚ ਆ, ਤੁਸੀਂ ਕੀ ਸਿੱਖਣਾ ਚਾਹੁੰਦੇ ਆ, ਉਹਨਾਂ ਨੂੰ ਉਸੇ ਫੀਲਡ ਦੇ ਵਿੱਚ ਹੀ ਜਾਣ ਦੇਣਾ ਚਾਹੀਦਾ।
ਜੀ। ਹੂੰ
ਫਿਰ ਉਹ ਆਪਦੀ ਜ਼ਿੰਦਗੀ 'ਚ, ਕਿਉਂਕਿ ਉਹ ਆਪਦੇ ਮਨ ਦੇ ਅਕੋਰਡਿੰਗ ਕੰਮ ਕਰਨਗੇ, ਫਿਰ ਉਹ ਉਸ ਕੰਮ 'ਚ ਜਾਇਜ਼ ਜਿਹੀ ਗੱਲ ਆ ਕਿ ਉਹ ਸਕਸੈਸਫੁਲ ਵੀ ਹੋਣਗੇ।
ਜੀ। ਹਾਂਜੀ।
ਹਾਂਜੀ, ਸੋ ਇਹ ਸੀ ਸਾਡਾ ਅੱਜ ਦਾ ਵਿਸ਼ਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਇਆ ਹੋਊਗਾ। ਜਲਦੀ ਮਿਲਦੇ ਹਾਂ ਇੱਕ ਨਵੇਂ ਵਿਸ਼ੇ ਨਾਲ, ਨਵੀਂ podcast ਦੇ ਨਾਲ। ਸੋ ਤਦ ਤੱਕ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।